ਜਦੋਂ ਤੁਸੀਂ ਚੱਲ ਕੇ ਆਏ ਹੋ ਤੁਸੀਂ, ਤੇ ਤੁਹਾਨੂੰ ਘੱਟੋ ਘੱਟ ਨਹੀਂ ਤੇ 10 ਮਿੰਟ ਵੇਟ ਕਰਨਾ ਹੈ। ਜੇ ਤੁਸੀਂ ਖਾਣਾ ਖਾਧਾ ਹੈ, ਘੱਟੋ ਘੱਟ ਅੱਧਾ ਘੰਟਾ ਵੇਟ ਕਰਨਾ ਹੈ। ਜੇ ਚਾਹ ਕੌਫੀ ਪੀਤੀ ਹੈ, ਘੱਟੋ ਘੱਟ 1 ਘੰਟਾ ਵੇਟ ਕਰਨੀ ਹੈ। ਜੇ ਸਿਗਰਟ ਪੀ ਕੇ ਆਏ ਹੋ, ਘੱਟੋ ਘੱਟ ਅੱਧਾ ਘੰਟਾ ਵੇਟ ਕਰਨਾ ਹੈ BP check ਕਰਨ ਤੋਂ ਪਹਿਲਾਂ। ਅਸੀਂ ਬੜਾ ਬਲੇਮ ਕਰਦੇ ਹਾਂ ਕਿ ਯਾਰ, ਬਲੱਡ ਪ੍ਰੈਸ਼ਰ ਮੈਂ ਚੈੱਕ ਕੀਤਾ ਹੁਣੇ ਤੇ ਮਤਲਬ 145 ਸੀਗਾ ਔਰ 2 ਮਿੰਟ ਬਾਅਦ ਦੇਖਿਆ ਸੀ 135, ਯਾਰ ਇਹ ਮਸ਼ੀਨ ਹੀ ਗਲਤ ਹੈ।
ਜੀ, ਵਾਕਈ ਸਹੀ ਗੱਲ ਹੈ।
ਤੇ ਅੱਛਾ, ਮੈਂ ਫਿਰ ਉਹਨਾਂ ਨੂੰ ਪੁੱਛਦਾ ਹੁੰਦਾ ਮਰੀਜ਼ਾਂ ਨੂੰ ਵੀ ਮੈਨੂੰ ਇੱਕ ਗੱਲ ਦੱਸੋ, ਜਿਹੜਾ ਡਾਕਟਰ ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰਦਾ ਹੈ, ਵੀ ਜਿੱਦਾਂ ਕਹਿੰਦਾ ਵੀ ਤੁਹਾਡਾ 135 ਬਲੱਡ ਪ੍ਰੈਸ਼ਰ ਆਇਆ ਹੈ, ਉਹਨੂੰ ਕਿਹਾ ਕਦੀ ਦੁਬਾਰਾ ਚੈੱਕ ਕਰਨੇ ਆ? ਹਰ ਬੰਦਾ ਬਰਾਬਰ ਨਹੀਂ। ਮੇਰੀ ਹਾਈਟ, ਤੁਹਾਡੀ ਹਾਈਟ, ਇਹਦੀ ਹਾਈਟ ਸੇਮ ਨਹੀਂ, ਠੀਕ ਹੈ? ਇਸ ਕਰਕੇ ਬਲੱਡ ਪ੍ਰੈਸ਼ਰ ਵੀ ਸੇਮ ਨਹੀਂ ਸਭ ਦਾ। ਇੱਕ ਬੰਦੇ ਦਾ ਨਾਰਮਲ ਬਲੱਡ ਪ੍ਰੈਸ਼ਰ 120 ਹੈ, ਇੱਕ ਬੰਦੇ ਦਾ ਬਲੱਡ ਪ੍ਰੈਸ਼ਰ ਨਾਰਮਲ 130 ਹੈ ਤੇ ਇੱਕ ਦਾ ਨਾਰਮਲ ਬਲੱਡ ਪ੍ਰੈਸ਼ਰ 90 ਹੈ। ਉਹ ਸਾਰੇ ਕੰਮ ਸਹੀ ਕਰ ਰਹੇ। ਘਰ ਜਿਹੜਾ ਤੁਸੀਂ ਬਲੱਡ ਪ੍ਰੈਸ਼ਰ ਚੈੱਕ ਕਰਦੇ ਹੋ, ਉਹ 135 ਤੋਂ ਥੱਲੇ ਆਉਣਾ ਚਾਹੀਦਾ ਤੇ 85 ਤੋਂ ਥੱਲੇ। 135 ਤੇ 85।
RD productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਹਰ ਇੱਕ ਇਨਸਾਨ ਕਹਿ ਦਿੰਦਾ ਹੈ ਕਿ ਮੈਨੂੰ BP ਦੀ ਸਮੱਸਿਆ ਹੈ। ਆਖਰ BP ਕੀ ਹੁੰਦਾ ਹੈ? ਵਧਿਆ BP ਖਤਰਨਾਕ ਹੈ ਜਾਂ ਫਿਰ ਘਟਿਆ? ਅਸੀਂ BP ਨੂੰ ਕਿਵੇਂ ਠੀਕ ਕਰ ਸਕਦੇ ਹਾਂ? ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਚੰਡੀਗੜ੍ਹ ਦੇ ਮਾਹਿਰ ਡਾਕਟਰ, ਡਾਕਟਰ ਯੂਪੀ ਸਿੰਘ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you, ਚੰਗਾ।
ਜੀ ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਕੋਲੋਂ ਇਹੀ ਜਾਣਨਾ ਚਾਹੁੰਦੇ ਹਾਂ ਕਿ BP ਹੁੰਦਾ ਕੀ ਹੈ ਜੀ?
ਸੀ, ਬਲੱਡ ਪ੍ਰੈਸ਼ਰ ਜਿਹੜਾ ਤੁਹਾਡੀਆਂ ਨਾੜੀਆਂ ਦੇ ਵਿੱਚ ਜਦੋਂ ਹਾਰਟ ਪੰਪ ਕਰਦਾ ਹੈ, ਤੇ ਹਾਰਟ ਪੰਪ ਕਰਦਾ ਹੈ ਇੱਕ ਖਾਸ ਪ੍ਰੈਸ਼ਰ ਦੇ ਉੱਪਰ, ਤੇ ਜੇ ਉਹ ਪ੍ਰੈਸ਼ਰ ਨਾੜੀਆਂ ਦੇ ਵਿੱਚ ਜ਼ਿਆਦਾ ਹੋਵੇ ਤੇ ਅਸੀਂ ਉਹਨੂੰ ਬਲੱਡ ਪ੍ਰੈਸ਼ਰ ਕਹਿੰਦੇ ਹਾਂ। ਉਹ ਦੋ ਵਜ੍ਹਾ ਨਾਲ ਹੋ ਸਕਦਾ ਹੈ, ਜਿੱਦਾਂ ਮੇਰੀ ਗੱਲ ਤੋਂ ਤੁਸੀਂ ਸਮਝੇ। ਇੱਕ ਤਾਂ ਜਦੋਂ ਹਾਰਟ ਜੇ ਪੰਪ ਜ਼ਿਆਦਾ ਜ਼ੋਰ ਨਾਲ ਕਰ ਰਿਹਾ ਹੈ, ਪ੍ਰੈਸ਼ਰ ਮਾਰ ਰਿਹਾ ਹੈ। ਦੂਸਰਾ, ਹਾਰਟ ਤਾਂ ਪ੍ਰੈਸ਼ਰ ਠੀਕ ਕਰ ਰਿਹਾ ਹੈ, ਲੇਕਿਨ ਨਾੜੀਆਂ ਥੋੜ੍ਹੀਆਂ ਜਿਹੀਆਂ ਟਾਈਟ ਹੋ ਗਈਆਂ ਜਾਂ ਨਾੜੀਆਂ ਥੋੜ੍ਹੀਆਂ ਜਿਹੀਆਂ ਹਾਰਡ ਹੋ ਗਈਆਂ। ਸੋ ਜਦੋਂ ਨਾੜੀਆਂ ਹਾਰਡ ਹੋ ਜਾਂਦੀਆਂ ਤਾਂ ਫਿਰ ਉਹ ਬਲੱਡ ਪ੍ਰੈਸ਼ਰ, ਇਹਦੇ ਔਰ ਸਾਰੇ ਕਾਰਨ ਹੈ, ਮੈਂ ਤੇ ਬੜਾ ਸਿੰਪਲੀਫਾਈਡ ਤਰੀਕਾ ਦੱਸਿਆ ਹੈਗਾ, ਪਰ ਇਹ ਦੋ ਕਾਮਨ ਵਜ੍ਹਾ ਹੈਗੀਆਂ ਜਿਹਦੇ ਨਾਲ ਨਾ ਬਲੱਡ ਪ੍ਰੈਸ਼ਰ ਵੱਧਦਾ ਹੈ। ਅੱਛਾ, ਹੁਣ ਬਲੱਡ ਪ੍ਰੈਸ਼ਰ ਕਿੰਨਾ, ਮਤਲਬ ਘਰ ਕਿੰਨਾ ਹੋਵੇ ਅਸੀਂ ਮਤਲਬ ਕਹੀਏ ਵੀ ਇਹਨੂੰ ਬਲੱਡ ਪ੍ਰੈਸ਼ਰ ਹੋ ਗਿਆ? ਘਰ ਜਿਹੜਾ ਤੁਸੀਂ ਬਲੱਡ ਪ੍ਰੈਸ਼ਰ ਚੈੱਕ ਕਰਦੇ ਹੋ, ਉਹ 135 ਤੋਂ ਥੱਲੇ ਆਉਣਾ ਚਾਹੀਦਾ ਤੇ 85 ਤੋਂ ਥੱਲੇ। 135 ਤੇ 85, ਠੀਕ ਹੈ। ਕਦੀ ਕਦੀ ਜ਼ਿਆਦਾ ਹੋਏਗਾ ਬਲੱਡ ਪ੍ਰੈਸ਼ਰ, ਕਿਉਂਕਿ ਬਲੱਡ ਪ੍ਰੈਸ਼ਰ ਫਿਕਸਡ ਚੀਜ਼ ਨਹੀਂ ਹੈਗੀ। ਉਹ ਕਦੀ ਘੱਟ ਆਉਂਦਾ ਹੈ, ਕਦੀ ਜ਼ਿਆਦਾ ਆਉਂਦਾ। ਤੇ ਫਿਰ ਉਹ ਘੱਟ ਵਾਲਾ ਦੇਖੀਏ, ਜ਼ਿਆਦਾ ਵਾਲਾ ਦੇਖੀਏ ਨਾ, ਐਵਰੇਜ ਕਰੀਏ। ਜੇ ਐਵਰੇਜ ਬਲੱਡ ਪ੍ਰੈਸ਼ਰ ਤੁਹਾਡਾ 135 85 ਤੋਂ ਥੱਲੇ ਹੈ ਨਾ, ਤਾਂ ਫਿਰ ਤੁਸੀਂ ਬੇਸ਼ੱਕ ਮਹੀਨੇ 2 ਮਹੀਨੇ 'ਚ ਇੱਕ ਵਾਰੀ ਚੈੱਕ ਕਰ ਲਿਆ ਤਾਂ ਕੋਈ ਐਸੀ ਗੱਲ ਨਹੀਂ। ਤੇ ਜੇ ਤੁਸੀਂ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਖਾ ਰਹੇ ਹੋ, ਫਿਰ ਤੁਹਾਨੂੰ ਬਲੱਡ ਪ੍ਰੈਸ਼ਰ ਰੈਗੂਲਰ ਚੈੱਕ ਕਰਨਾ ਪੈਂਦਾ ਜਦੋਂ ਵੀ ਡਾਕਟਰ ਕਹਿਣ। ਉਸ ਤੋਂ ਪਹਿਲਾਂ ਤੁਹਾਨੂੰ ਜਦੋਂ ਮਨ ਕਰਿਆ, ਮਹੀਨੇ 'ਚ ਇੱਕ ਅੱਧ ਵਾਰੀ ਕਰ ਲਿਆ, ਦੋ ਵਾਰੀ ਕਰ ਲਿਆ। ਜੇ ਬਲੱਡ ਪ੍ਰੈਸ਼ਰ ਜ਼ਿਆਦਾ ਦੀ ਬਿਮਾਰੀ ਆ ਗਈ, ਡਾਕਟਰ ਨੇ ਦਵਾਈ ਦੇ ਦਿੱਤੀ ਐਂਡ ਡਾਕਟਰ ਦੱਸ ਵੀ ਦੇਗਾ ਵੀ ਆਪਾਂ ਬੀਪੀ ਕਿੱਦਾਂ ਚੈੱਕ ਕਰਨਾ ਹੈ। ਇੱਕ ਆਪਾਂ ਤੁਹਾਨੂੰ ਹੋਰ ਗੱਲ ਦੱਸੀਏ। ਬੀਪੀ ਚੈੱਕ ਕਿੱਦਾਂ ਕਰਨਾ ਹੈ?
ਉਹੀ ਅਗਲਾ ਮੈਂ ਸਵਾਲ ਪੁੱਛਣ ਲੱਗੀ ਸੀ, ਕਿਉਂਕਿ ਵਾਕਈ ਪਤਾ ਕੀ ਹੈ, ਅੱਜ ਕੱਲ੍ਹ ਸਰ ਮਸ਼ੀਨਾਂ ਸਾਰਿਆਂ ਨੇ ਲੈ ਲਈਆਂ ਜੀ, ਇਹ ਪਤਾ ਨਹੀਂਗਾ ਕਿ ਅਸੀਂ ਬੀਪੀ ਚੈੱਕ ਕਿਵੇਂ ਕਰਨਾ ਹੈਗਾ, ਬੀਪੀ ਨੂੰ ਚੈੱਕ ਕਿਵੇਂ ਕਰਨਾ ਚਾਹੀਦਾ ਹੈ।
ਹਾਂ, ਹੁਣ ਪਤਾ ਕੀ ਹੈ, ਬੀਪੀ ਜਿਹੜਾ ਹੈਗਾ ਕਿ ਅਸੀਂ ਬੜਾ ਬਲੇਮ ਕਰਦੇ ਹਾਂ ਕਿ ਯਾਰ ਬਲੱਡ ਪ੍ਰੈਸ਼ਰ ਮੈਂ ਚੈੱਕ ਕੀਤਾ ਹੁਣੇ ਤੇ ਮਤਲਬ 145 ਸੀਗਾ ਔਰ 2 ਮਿੰਟ ਬਾਅਦ ਦੇਖਿਆ ਸੀ 135, ਯਾਰ ਇਹ ਮਸ਼ੀਨ ਹੀ ਗਲਤ ਹੈ।
ਜੀ, ਵਾਕਈ ਸਹੀ ਗੱਲ ਹੈ।
ਤੇ ਅੱਛਾ, ਮੈਨੂੰ ਇੱਕ ਮੈਂ ਫਿਰ ਉਹਨਾਂ ਨੂੰ ਪੁੱਛਦਾ ਹੁੰਦਾ ਮਰੀਜ਼ਾਂ ਨੂੰ ਵੀ ਮੈਨੂੰ ਇੱਕ ਗੱਲ ਦੱਸੋ, ਜਿਹੜਾ ਡਾਕਟਰ ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰਦਾ ਹੈ ਵੀ ਜਿੱਦਾਂ ਕਹਿੰਦਾ ਵੀ ਤੁਹਾਡਾ 135 ਬਲੱਡ ਪ੍ਰੈਸ਼ਰ ਆਇਆ ਹੈ, ਉਹਨੂੰ ਕਿਹਾ ਕਦੀ ਦੁਬਾਰਾ ਚੈੱਕ ਕਰਨੇ ਆਤੇ? ਕਹਿੰਦੇ ਨਹੀਂ, ਅਸੀਂ ਤੇ ਨਹੀਂ ਕਿਹਾ, ਹੈ ਨਾ। ਤੇ ਮੈਂ ਕਿਹਾ ਹੋ ਸਕਦਾ ਤੁਸੀਂ ਉਹਨੂੰ ਕਹੋ, ਉਹਦੇ 'ਚ ਵੀ ਇਹੀ ਆਵੇ, ਹੋ ਸਕਦਾ ਨਾ।
ਬਿਲਕੁਲ।
ਤੋ ਇਸ ਕਰਕੇ ਬਲੱਡ ਪ੍ਰੈਸ਼ਰ ਫਿਕਸ ਚੀਜ਼ ਨਹੀਂ। ਹੁਣ ਸਾਡੀਆਂ ਇੱਕ ਇੰਗਲੈਂਡ ਦੀਆਂ ਨਾਈਸ ਹੈਗੀ ਸਾਡੀ ਆਰਗੇਨਾਈਜੇਸ਼ਨ, ਉਹਦੀਆਂ ਗਾਈਡਲਾਈਨਸ ਹੈ, ਬ੍ਰਿਟਿਸ਼ ਹਾਈਪਰਟੈਂਸ਼ਨ ਸੁਸਾਇਟੀ ਦੀਆਂ ਵੀ ਗਾਈਡਲਾਈਨਸ ਹੈ। ਹੁਣ ਸਾਡੀਆਂ ਇੰਡੀਅਨ ਵੀ ਸਾਰਿਆਂ ਨੇ ਅਸੀਂ ਇੱਕ ਗਾਈਡਲਾਈਨਸ ਕਰਿਆ ਵੀ ਬੀਪੀ ਲੈਣਾ ਕਿਸ ਤਰ੍ਹਾਂ ਹੈ। ਹੈਨਾ? ਹੁਣ ਬੀਪੀ ਕਿੱਦਾਂ ਲੈਣਾ ਹੈ, ਉਹਦੇ 'ਚ ਪਹਿਲਾਂ ਤਾਂ ਜੀ ਬੈਕ ਸਪੋਰਟਡ ਹੋਣੀ ਚਾਹੀਦੀ। ਐਦਾਂ ਆਪਾਂ ਬੈਠੇ ਆਂ, ਬੀਪੀ ਨਹੀਂ ਸਹੀ ਆਏਗਾ। ਪੁਰਾਣੇ ਟਾਈਮ ਤਾਂ ਆਪਾਂ ਸਟੂਲ ਤੇ ਬਿਠਾ ਕੇ ਮਰੀਜ਼ ਨੂੰ ਚੈੱਕ ਕਰਦੇ ਸੀ ਨਾ, ਗਲਤ ਸੀ। ਹੈ ਨਾ? ਹਸਪਤਾਲ 'ਚ ਗਏ, ਸਟੂਲ ਤੇ ਬਹਿ ਜਾ ਬਾਬਾ, ਤੇਰਾ ਬੀਪੀ ਚੈੱਕ ਕਰ ਲਿਆ ਨਾ। ਐਦਾਂ ਪਿੱਛੇ ਬੈਕ ਸਪੋਰਟਡ ਹੋ ਗਿਆ, ਆਰਮ ਵੀ ਸਪੋਰਟਡ, ਇਹ ਨਹੀਂਗਾ ਵੀ ਐਦਾਂ ਤੇ ਖੱਬੀ ਬਾਂਹ ਤੇ ਲੈਣਾ ਹੈ। ਜਿੰਨੇ ਵੀ ਤੁਹਾਡੇ ਆਟੋਮੈਟਿਕ ਬੀਪੀ ਇਨਸਟਰੂਮੈਂਟ ਬਣੇ ਆ, ਉਹ ਇਸ ਤਰ੍ਹਾਂ ਦੇ ਬਣੇ ਆ ਕਿ ਸੱਜੇ ਹੱਥ ਨਾਲ ਤੁਸੀਂ ਬੀਪੀ ਚੈੱਕ ਕਰੋ ਤੇ ਖੱਬੀ ਬਾਂਹ ਦੇ ਵਿੱਚ ਚੈੱਕ ਕਰੋ। ਸਾਰਾ ਉਹ ਸਿਸਟਮ ਅੰਦਰ ਉਹਨੇ ਇਦਾਂ ਦਾ ਬਣਾਇਆ ਹੋਇਆ। ਸੋ ਖੱਬੀ ਬਾਂਹ 'ਤੇ ਚੈੱਕ ਕਰਨਾ ਹੈ ਔਰ ਐਦਾਂ ਨਹੀਂ ਹੋਣੀ ਬਾਂਹ, ਐਦਾਂ ਨਹੀਂ ਬਹਿਣਾ, ਪਿੱਛੇ ਬੈਠਣਾ, ਇੱਥੇ ਕਰਨਾ। ਕਰ ਲਿਆ?
ਜੀ।
ਚਾਹ ਨਹੀਂ ਪੀਤੀ ਹੋਣੀ ਚਾਹੀਦੀ। ਜੇ ਤੁਹਾਨੂੰ ਯੂਰਿਨ ਆਇਆ ਤਾਂ ਉਹ ਖਾਲੀ ਹੋਣਾ ਚਾਹੀਦਾ ਬਲੈਡਰ, ਭਰਿਆ ਨਹੀਂ ਹੋਣਾ ਚਾਹੀਦਾ, ਠੀਕ ਹੈ? ਕੋਈ ਟੈਨਸ਼ਨ, ਕੋਈ ਸਿਰਦਰਦ, ਕੋਈ ਚੱਕਰ ਨਹੀਂ ਹੋਣਾ ਚਾਹੀਦਾ। ਜੇ ਹੋਏਗਾ ਤਾਂ ਉਹਦੇ ਨਾਲ ਬੀਪੀ ਵੱਧ ਜਾਏਗਾ, ਦੱਸਿਆ ਤੁਹਾਨੂੰ, ਠੀਕ ਹੈ? ਸੋ ਜਦੋਂ ਬਹਿ ਗਏ ਆਰਾਮ ਦੇ ਨਾਲ, ਬੈਸਟ ਟਾਈਮ ਕੀ ਹੋਇਆ ਵੀ ਸਵੇਰੇ ਸਵੇਰੇ ਤੁਸੀਂ ਉੱਠੇ ਹੋ, ਤੁਸੀਂ ਫਰੈਸ਼ ਹੋ ਗਏ ਤੇ ਆ ਕੇ ਬੀਪੀ ਚੈੱਕ ਕਰ ਲਿਆ ਚਾਹ ਪੀਣ ਤੋਂ ਪਹਿਲਾਂ। ਰਾਤੀ ਡਿਨਰ ਤੋਂ ਪਹਿਲਾਂ ਚੈੱਕ ਕਰ ਲਿਆ। ਜੇ ਦਫ਼ਤਰ 'ਚ ਜਾਂਦੇ ਹੋ ਤੇ ਰਾਤ ਡਿਨਰ ਫਿਰ ਆਪਣੇ ਲੰਚ ਤੋਂ ਪਹਿਲਾਂ ਲੈ ਲਿਆ ਦਫ਼ਤਰ 'ਚ ਜੇ ਲੈਣਾ। ਕਈਆਂ ਦਾ ਦਫ਼ਤਰ ਜਾ ਕੇ ਬੀਪੀ ਵੱਧ ਜਾਂਦਾ ਹੈ। ਲੈ ਲਿਆ ਇੱਥੇ ਬੀਪੀ, ਇੱਕ ਵਾਰੀ ਬੀਪੀ ਲੈ ਲਿਆ, ਪਹਿਲਾਂ ਤੇ ਬਹਿ ਗਏ 2 ਮਿੰਟ, ਬੀਪੀ ਚੈੱਕ ਕਰ ਲਿਆ, ਚੈੱਕ ਕਰਕੇ ਪਹਿਲੀ ਰੀਡਿੰਗ ਡਿਸਕਾਰਡ ਕਰਤੀ। ਇਹ ਇੰਪੋਰਟੈਂਟ ਹੈ। ਦੂਜੀ ਰੀਡਿੰਗ ਕੀਤੀ ਰਿਕਾਰਡ। ਕੁਝ ਬੰਦੇ ਦੂਜੀ ਰੀਡਿੰਗ ਕਹਿੰਦੇ ਆ, ਕੁਝ ਗਾਈਡਲਾਈਨ, ਕੁਝ ਕਹਿੰਦੇ ਤੀਜੀ ਰੀਡਿੰਗ ਲਓ। ਤੁਸੀਂ ਲੈ ਲਿਆ ਬੀਪੀ, ਖਤਮ ਕਰਤਾ, ਇਗਨੋਰ ਕਰਤਾ, ਦੂਜੀ ਰੀਡਿੰਗ ਲਓ, ਦੂਸਰੀ ਰੀਡਿੰਗ ਸਹੀ ਹੈ। ਪਹਿਲੀ ਰੀਡਿੰਗ ਜਿਹੜੀ ਤੁਹਾਡੇ ਐਂਗਜ਼ਾਇਟੀ ਕਰਕੇ ਕਿ ਮੈਂ ਬਲੱਡ ਪ੍ਰੈਸ਼ਰ ਚੈੱਕ ਕਰਨ ਲੱਗਾ, ਉਹ ਥੋੜਾ ਜਿਹਾ ਵੱਧ ਜਾਂਦਾ।
ਉਹ ਮਸ਼ੀਨ ਦਾ ਫਾਲਟ ਨਹੀਂਗਾ, ਤੁਹਾਡੇ ਸਿਸਟਮ ਦਾ ਫਾਲਟ ਹੈ। ਤੁਸੀਂ ਘਬਰਾ ਜਾਂਦੇ ਹੋ ਕਿ ਪਤਾ ਨਹੀਂ ਮੈਂ BP check ਕਰਨਾ, ਖਰੇ ਕਿੰਨਾ ਆਏਗਾ।
ਜੀ ਸਰ, ਤੁਸੀਂ ਬਹੁਤ ਵਧੀਆ ਦੱਸਿਆ ਹੈਗਾ। ਵਾਕਈ ਲੋਕ ਇਦਾਂ ਹੀ ਕਰਦੇ ਹੈਗੇ ਆ। ਕਈ ਲੋਕ ਜਿਹੜਾ ਹੈਗਾ ਆ, ਜਿਵੇਂ ਬੈਠੇ ਆ ਕੁਰਸੀ ਦੇ ਉੱਤੇ, ਮਸ਼ੀਨ ਲਾਈ ਤੇ ਐਂ ਹੀ ਬਹਿ ਜਾਂਦੇ ਹੈਗੇ ਆ, ਕੋਈ ਉਹਨੂੰ ਮਤਲਬ ਪਿੱਛੇ ਸਹਾਰਾ ਨਹੀਂ ਦਿੰਦੇ ਹੈਗੇ। ਦੂਸਰਾ ਸਰ, ਇੱਕ ਚੀਜ਼ ਹੋਰ ਦੱਸੋ, ਜਿਵੇਂ ਕੋਈ ਤੁਰ ਕੇ ਆਇਆ ਹੈਗਾ ਆ, ਉਸ ਤੋਂ ਬਾਅਦ ਕਿੰਨੀ ਦੇਰ ਬਾਅਦ BP check ਕਰਨਾ ਚਾਹੀਦਾ? ਕਿਉਂਕਿ ਲੋਕ ਕਈ ਵਾਰੀ ਕੀ ਕਰਦੇ, ਤੁਰ ਕੇ ਆਉਂਦੇ ਆ, ਨਾਲ ਹੀ ਮਸ਼ੀਨ ਲਾ ਕੇ ਬੈਠ ਜਾਂਦੇ ਆ ਜੀ, ਕਿੰਨਾ BP ਆ ਗਿਆ ਜੀ।
ਆਹੋ, ਉਹ ਨਹੀਂ ਕਰਨਾ 10 ਮਿੰਟ ਬਾਅਦ। ਈਵਨ ਅਸੀਂ ਨਾ ਇੱਕ ਸਟੱਡੀ ਪਹਿਲਾਂ ਸਾਡੇ ਕੋਲ ਸੀਗੀ, ਉਹਦੇ 'ਚੋਂ ਦਿਖਾਇਆ ਉਹਨਾਂ ਨੇ ਕਿ ਜਿਹੜੇ ਬੰਦੇ ਨੇ ਪਿਸ਼ਾਬ ਰੋਕਿਆ ਹੋਇਆ, ਬਲੈਡਰ ਫੁੱਲ ਹੈ, ਉਹਦਾ ਪਤਾ ਕਿੰਨਾ BP ਵੱਧ ਸਕਦਾ ਹੈ? 40 ਮਿਲੀਮੀਟਰ। ਜੇ ਉਹ ਬੰਦੇ ਦਾ ਨਾਰਮਲ ਬਲੱਡ ਪ੍ਰੈਸ਼ਰ ਵਿਚਾਰੇ ਦਾ 120 ਹੈਗਾ ਤੇ ਜੇ ਉਹ ਪਿਸ਼ਾਬ ਹੋਲਡ ਕਰਕੇ ਕਰੂਗਾ, ਉਹਦਾ 160 ਆਏਗਾ। ਸੋ ਉਹੀ ਗੱਲ ਦੁਬਾਰਾ ਆ ਗਈ ਕਿ ਤੁਹਾਡੀ ਬਾਡੀ ਦੇ ਵਿੱਚ ਕੋਈ ਵੀ ਮਤਲਬ ਸਟ੍ਰੈਸ, ਮੈਂਟਲ ਜਾਂ ਫਿਜ਼ੀਕਲ ਹੈ, ਉਹਦੇ ਨਾਲ BP ਵੱਧਦਾ ਹੈ ਨਾ। ਵੀ ਹੁਣ ਇਹਨੂੰ ਕਹੋ ਤੁਸੀਂ BP ਕਰਕੇ ਮੇਰਾ ਪਿਸ਼ਾਬ ਰੁਕਿਆ ਹੋਇਆ, ਉਹ ਤਾਂ ਗੱਲ ਗਲਤ ਹੈ ਨਾ। ਠੀਕ ਹੈ, ਸੋ ਪਿਸ਼ਾਬ ਰੁਕਿਆ ਸੀਗਾ, ਇਸ ਕਰਕੇ BP ਵੱਧ ਗਿਆ। ਜਦੋਂ ਤੁਸੀਂ ਚੱਲ ਕੇ ਆਏ ਹੋ ਤੁਸੀਂ, ਤੇ ਤੁਹਾਨੂੰ ਘੱਟੋ ਘੱਟ ਨਹੀਂ ਤੇ 10 ਮਿੰਟ ਵੇਟ ਕਰਨਾ ਹੈ। ਜੇ ਤੁਸੀਂ ਖਾਣਾ ਖਾਧਾ ਹੈ, ਘੱਟੋ ਘੱਟ ਅੱਧਾ ਘੰਟਾ ਵੇਟ ਕਰਨਾ ਹੈ। ਜੇ ਚਾਹ ਕੌਫੀ ਪੀਤੀ ਹੈ, ਘੱਟੋ ਘੱਟ 1 ਘੰਟਾ ਵੇਟ ਕਰਨੀ ਹੈ। ਜੇ ਸਿਗਰਟ ਪੀ ਕੇ ਆਏ ਹੋ, ਘੱਟੋ ਘੱਟ ਅੱਧਾ ਘੰਟਾ ਵੇਟ ਕਰਨਾ ਹੈ BP check ਕਰਨ ਤੋਂ ਪਹਿਲਾਂ। ਹੋ ਗਈ?
ਜੀ।
ਹਾਂ।
ਤੇ ਸਰ, ਇੱਕ ਚੀਜ਼ ਹੋਰ ਦੱਸੋ, BP ਦੀ ਗੋਲੀ ਕਿਹੜੇ ਟਾਈਮ ਲੈਣੀ ਚਾਹੀਦੀ ਹੈਗੀ ਹੈ ਜੀ? ਕਈ ਲੋਕ ਕਹਿੰਦੇ ਨੇ ਸ਼ਾਮ ਨੂੰ ਲੈਣੀ ਚਾਹੀਦੀ ਹੈ, ਕਈ ਲੋਕ ਕਹਿੰਦੇ ਆ ਸਵੇਰੇ ਲੈਣੀ ਚਾਹੀਦੀ ਹੈ, ਕਈ ਕਹਿੰਦੇ ਰੋਟੀ ਦੇ ਨਾਲ ਹੀ ਲੈਣੀ ਚਾਹੀਦੀ ਹੈ। ਕਦੋਂ ਲੈਣੀ ਚਾਹੀਦੀ ਹੈ ਜੀ?
ਇਹ ਅਸੀਂ ਬੜਾ ਦੇਖਿਆ ਕਿ ਜਿਹੜਾ ਰਾਤ ਵਾਲਾ ਬਲੱਡ ਪ੍ਰੈਸ਼ਰ, ਅਸੀਂ ਹਿਸਾਬ ਲਾਇਆ ਕਿ ਉਹ ਬਹੁਤ ਇੰਪੋਰਟੈਂਟ ਹੁੰਦਾ ਹੈ heart ਦੀਆਂ ਬਿਮਾਰੀਆਂ ਵਾਸਤੇ, ਕਿਉਂਕਿ ਰਾਤ ਨੂੰ ਬਲੱਡ ਪ੍ਰੈਸ਼ਰ ਘਟ ਜਾਏ ਨਾ ਜੀ ਕਾਫੀ, ਤੇ ਉਹ ਚੰਗਾ ਹੁੰਦਾ ਹਾਰਟ ਨੂੰ, ਨਾੜੀਆਂ ਨੂੰ ਥੋੜਾ ਸਾਹ ਮਿਲ ਜਾਂਦਾ, ਰਾਹਤ ਮਿਲ ਜਾਂਦੀ। ਸੋ ਅਸੀਂ ਉਹ ਦਿਮਾਗ ਸੋਚ ਕੇ ਕਿਹਾ, ਯਾਰ ਦਵਾਈ ਕਿਉਂ ਨਾ ਰਾਤ ਨੂੰ ਦਿੱਤੀ ਜਾਏ, ਠੀਕ ਹੈ, ਤੇ ਸ਼ਾਇਦ ਤੁਹਾਨੂੰ ਬੈਨੀਫਿਟ ਮਿਲੇ। ਤਾਂ ਇੱਕ ਬੜੀ ਸੋਹਣੀ ਸਟੱਡੀ ਹੋਈ ਆਸਟ੍ਰੇਲੀਆ ਦੇ ਵਿੱਚ। ਉਹਨਾਂ ਨੇ ਬਾਅਦ ਚ ਐਨਾਲਿਸਿਸ ਇਹ ਕੀਤਾ ਵੀ ਦਵਾਈ ਸਵੇਰੇ ਖਾਓ, ਦੁਪਹਿਰੇ ਖਾਓ, ਸ਼ਾਮ ਖਾਓ, ਕੋਈ ਫਰਕ ਨਹੀਂ ਪੈਂਦਾ। ਠੀਕ ਹੈ, ਹੁਣ ਸਾਡੇ ਕੋਲ ਮੈਂ ਤੁਹਾਨੂੰ ਦੱਸਾਂ, ਜਿਹੜੀਆਂ ਚੰਗੀਆਂ ਚੰਗੀਆਂ ਦਵਾਈਆਂ ਜਿਹੜੀਆਂ ਅਸੀਂ ਸਾਡੀਆਂ ਟੌਪ ਦੀਆਂ ਤਿੰਨ ਮੈਡੀਸਨ, ਚਾਰ ਜਿਹੜੀਆਂ ਅਸੀਂ ਅਮੂਮਨ ਯੂਜ਼ ਕਰਦੇ ਹਾਂ, ਉਹਦਾ ਅਸਰ ਕਈਆਂ ਦਾ 24 ਘੰਟੇ ਹੈ, ਕਈਆਂ ਦਾ 36 ਤੇ ਕਈਆਂ ਦਾ 48 ਘੰਟੇ। ਅੱਛਾ, ਹੁਣ ਤੂੰ ਸ਼ਾਮੀ ਲਓ, ਸਵੇਰੇ ਲਓ, ਕੀ ਕੋ ਲੱਗਦਾ ਤੁਹਾਨੂੰ ਫਰਕ ਪਏਗਾ? ਉਹ 35 ਘੰਟੇ ਤੋਂ ਉਹਦਾ ਅਸਰ ਹੈ। ਸੋ ਅੱਛਾ, ਹੁਣ ਮੈਂ ਜੋ ਰਿਕਮੈਂਡ ਕਰਦਾ, ਮੈਂ ਕਹਿੰਦਾ ਵੀ ਸਵੇਰੇ ਉੱਠਦੇ ਹੋ ਨਾ, ਤੇ ਸਵੇਰੇ ਬੈੱਡ ਟੀ ਦੇ ਨਾਲ ਹੀ ਲੈ ਲਓ। ਅੱਛਾ, ਉਹਦੀ ਇੱਕ ਵਜ੍ਹਾ ਹੈ, ਉਹਦੀ ਖਾਸ ਵਜ੍ਹਾ ਕਰਕੇ ਕਹਿੰਦਾ ਕਿ ਬੰਦਾ ਭੁੱਲਦਾ ਨਹੀਂ। ਡਿਨਰ ਟਾਈਮ ਜਦੋਂ ਬੰਦਾ ਚਾਂਸ ਹੈ ਕਿ ਅੱਜ ਉਹ ਬਾਹਰ ਗਿਆ ਹੋਇਆ, ਅੱਜ ਉਹ ਲੇਟ ਆਇਆ ਹੈਗਾ, ਅੱਜ ਕਿਸੇ ਨੇ ਬੁਲਾਇਆ ਹੈਗਾ ਘਰੇ, ਉਹ ਸ਼ਾਮ ਦੀ ਦਵਾਈ ਰੁਕ ਜਾਂਦੀ। ਤੋ ਸਵੇਰੇ ਸਵੇਰੇ ਨਾਸ਼ਤੇ ਦੇ ਨਾਲ ਲੈ ਲਓ ਜਾਂ ਸਵੇਰੇ ਸਵੇਰੇ ਬੈੱਡ ਟੀ ਦੇ ਨਾਲ ਜਿਹੜੀ ਇੱਕ ਦੋ ਗੋਲੀਆਂ ਲੈਣੀਆਂ, ਗੱਲ ਖਤਮ।
ਜੀ ਸਰ, ਇੱਥੇ ਇੱਕ ਚੀਜ਼ ਦੱਸੋ, ਜਿਵੇਂ ਤੁਸੀਂ ਕਿਹਾ ਕਿ ਸਵੇਰੇ ਲੈ ਲਓ, ਕਈ ਲੋਕ ਇਹ ਕਹਿ ਦਿੰਦੇ ਕਿ ਖਾਲੀ ਪੇਟ ਜਿਹੜੀ ਹੈ ਬੀਪੀ ਦੀ ਗੋਲੀ ਬਿਲਕੁਲ ਨਹੀਂ ਖਾਣੀ ਚਾਹੀਦੀ, ਕਈ ਕਹਿ ਦਿੰਦੇ ਹੈਗੇ ਖਾ ਲੈਣੀ ਚਾਹੀਦੀ ਹੈ। ਕੀ ਕਰਨਾ ਚਾਹੀਦਾ ਹੈ ਜੀ?
ਮੈਂ ਖਾਲੀ ਪੇਟ ਕਿਹਾ ਨਹੀਂ, ਮੈਂ ਬੈੱਡ ਟੀ ਨਾਲ ਕਿਹਾ। ਅੱਛਾ, ਬੈੱਡ ਟੀ ਨਾਲ ਬਿਸਕਿਟ ਕੁਛ ਨਾ ਕੁਛ ਹੁੰਦਾ। ਇਹ ਜਿਹੜੀਆਂ ਜਿੰਨੀਆਂ ਵੀ ਬਲੱਡ ਪ੍ਰੈਸ਼ਰ ਵਾਲੀ ਦਵਾਈਆਂ ਨਾ, ਇਹ ਮਤਲਬ ਖੁਸ਼ੀ ਦੀ ਗੱਲ, ਫੋਰਚੂਨੇਟ ਇਹ ਹੈਗਾ ਕਿ ਇਹ ਮਿਹਦੇ ਨੂੰ ਤੰਗ ਨਹੀਂ ਕਰਦੀਆਂ। ਤੋ ਇਸ ਕਰਕੇ ਜੇ ਤੁਸੀਂ ਬਾਈ ਚਾਂਸ ਖਾਲੀ ਪੇਟ ਵੀ ਲੈ ਲਈ ਤਾਂ ਕੋਈ ਉਹਦਾ ਮਤਲਬ ਬਹੁਤ ਭਾਰੀ ਨੁਕਸਾਨ ਨਹੀਂ ਹੁੰਦਾ। ਪਰ ਅਸੀਂ ਹਮੇਸ਼ਾ ਕਹਿੰਦੇ ਹਾਂ ਕੋਈ ਵੀ ਦਵਾਈ ਤਾਂ ਕਿ ਮਿਹਦਾ ਨਾ ਤੰਗ ਕਰੇ, ਐਸਿਡ ਦੇ ਵਿੱਚ ਖਰਾਬ ਨਾ ਕਰੇ, ਤਾਂ ਅਸੀਂ ਕਹਿੰਦੇ ਹਾਂ ਵੀ ਥੋੜ੍ਹਾ ਬਹੁਤਾ ਖਾ ਕੇ ਕੁਝ ਲੈ ਲਓ।
ਜੀ ਸਰ, ਵਧਿਆ ਹੋਇਆ ਬੀਪੀ ਜ਼ਿਆਦਾ ਖਤਰਨਾਕ ਹੁੰਦਾ ਜਾਂ ਘਟਿਆ ਹੋਇਆ? ਕਿਉਂਕਿ ਨਾ ਪਿੰਡਾਂ ਦੇ ਵਿੱਚ ਅਕਸਰ ਹੀ ਲੋਕ ਇੱਕ ਚੀਜ਼ ਕਹਿੰਦੇ ਆ ਕਿ ਵੱਧ ਗਿਆ ਬੀਪੀ, ਚੱਲ ਕੋਈ ਗੱਲ ਨਹੀਂ, ਘਟਣਾ ਨਹੀਂ ਚਾਹੀਦਾ, ਘਟਿਆ ਬੀਪੀ ਜਿਹੜਾ ਜ਼ਿਆਦਾ ਖਤਰਨਾਕ ਹੈਗਾ। ਇੱਕ ਮਿੱਥ ਹੈ ਜਾਂ ਸੱਚਾਈ ਹੈ ਜੀ ਇਹ?
ਇਹ ਮਤਲਬ ਮਿੱਥ ਇਸ ਕਰਕੇ ਹੈ, ਬਾਹਲੇ ਬੰਦੇ ਕੀ ਕਰਦੇ ਆ ਕਿ ਜਦੋਂ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਨਾ, ਕੋਈ ਸਿੰਪਟਮ ਆਇਆ ਜਾਂ ਮੈਨੂੰ ਚੱਕਰ ਜਿਹਾ ਆਇਆ, ਮੈਨੂੰ ਘਬਰਾਹਟ ਜਿਹੀ ਹੋਈ, ਮੈਨੂੰ ਉਲਟੀ ਜਿਹੀ ਆਈ, ਤਾਂ ਮੈਂ ਬੀਪੀ ਚੈੱਕ ਕਰ ਰਹਾ ਹੈ ਜੀ। ਤੋ ਜਿਨ੍ਹਾਂ ਨੂੰ ਤਾਂ ਬੀਪੀ ਜ਼ਿਆਦਾ ਮਿਲਦਾ, ਉਹ ਕਹਿੰਦੇ ਜ਼ਿਆਦਾ ਬੀਪੀ ਕਰਕੇ ਪ੍ਰੋਬਲਮ ਹੈ, ਤੇ ਜਿਨ੍ਹਾਂ ਨੂੰ ਬੀਪੀ ਘੱਟ ਮਿਲਦਾ, ਕਹਿੰਦੇ ਘੱਟ ਬੀਪੀ ਕਰਕੇ ਪ੍ਰੋਬਲਮ ਹੈ। ਜਦ ਕਿ ਇਹ ਕੋਈ ਵੀ ਸਿੰਪਟਮ ਬਲੱਡ ਪ੍ਰੈਸ਼ਰ ਲੋ ਜਾਂ ਹਾਈ ਨਾਲ ਨਹੀਂ ਹੁੰਦੇ। ਪਹਿਲੀ ਗੱਲ ਇਹ ਕਿ ਜੇ ਹੁਣ ਅਸੀਂ ਕੀ ਕੀਤਾ, ਸਾਡੇ ਕੋਲ ਮਸ਼ੀਨਾਂ ਹੈਗੀਆਂ, ਮੈਂ ਕਿਹਾ ਸ਼ਾਇਦ ਪਹਿਲਾਂ ਆਪਾਂ ਗੱਲ ਕੀਤੀ ਹੈ ਵੀ ਸਾਡੇ ਕੋਲ ਮਸ਼ੀਨਾਂ ਹੈਗੀਆਂ ਜਿਹਦੇ ਨਾਲ ਸਾਨੂੰ 24 ਘੰਟੇ ਦਾ ਬੀਪੀ ਰਿਕਾਰਡ ਕਰਦੇ ਹਾਂ। ਅਸੀਂ ਇਹ 'ਚ ਬੜੀ ਇੰਟਰਸਟਿੰਗ ਚੀਜ਼ ਦੇਖੀ ਕਿ ਜੇ ਬੰਦੇ ਨੂੰ ਸਿਰ ਦਰਦ ਹੈ ਨਾ ਜੀ, ਤਾਂ ਸਿਰ ਦਰਦ ਪਹਿਲਾਂ ਆਉਂਦੀ ਹੈ, ਬਲੱਡ ਪ੍ਰੈਸ਼ਰ ਬਾਅਦ ਚ ਵੱਧਦਾ ਹੈ। ਤਾਂ ਇਹਦਾ ਮਤਲਬ ਬਲੱਡ ਪ੍ਰੈਸ਼ਰ ਕਰਕੇ ਤੇ ਸਿਰ ਦਰਦ ਨਹੀਂ ਹੋਈ। ਉਹਨੂੰ ਉਲਟੀਆਂ ਪਹਿਲਾਂ ਲੱਗਦੀਆਂ, ਬੀਪੀ ਫੇਰ ਵੱਧਦਾ ਹੈ। ਚੱਕਰ ਪਹਿਲਾਂ ਆਉਂਦੇ, ਬੀਪੀ ਫੇਰ ਵੱਧਦਾ ਹੈ। ਸੋ ਅਸੀਂ ਕੀ ਕਰਦੇ ਹਾਂ, ਜਦੋਂ ਚੱਕਰ ਆਇਆ, ਜਦੋਂ ਬੀਪੀ ਆਇਆ, ਅਸੀਂ ਕਿਹਾ ਚੱਲ ਯਾਰ ਮਸ਼ੀਨ ਲਿਆ, ਬੀਪੀ ਦੇਖੀਏ, ਤਾਂ ਅਸੀਂ ਕਹਿੰਦੇ ਬੀਪੀ ਤਾਂ ਜ਼ਿਆਦਾ ਹੀ ਆਣਾ। ਬੀਪੀ ਜ਼ਿਆਦਾ ਆਇਆ, ਅਸੀਂ ਕਹਿੰਦੇ ਲੈ ਵੀ ਚੱਕਰ ਆ ਰਿਹਾ, ਸਿੱਧਾ ਐਮਰਜੈਂਸੀ ਪਹੁੰਚ ਜਾਓ ਡਾਕਟਰ ਕੋਲ, ਦਵਾਈਆਂ ਦੁਈਆਂ ਲਓ, ਠੀਕ ਹੈ। ਜੇ ਅਸੀਂ ਸਿਰ ਦਰਦ ਦੀ ਦਵਾਈ ਲੈ ਲਈਏ ਉਸ ਟਾਈਮ ਤੇ, ਤੇ ਅੱਧੇ ਘੰਟੇ ਬਾਅਦ ਬੀਪੀ ਚੈੱਕ ਕਰ ਲਈਏ, ਸ਼ਾਇਦ ਸਾਨੂੰ ਡਾਕਟਰ ਕੋਲ ਜਾਣ ਦੀ ਲੋੜ ਹੀ ਨਾ ਪਵੇ। ਸੋ ਲੋ ਬਲੱਡ ਪ੍ਰੈਸ਼ਰ ਕੋਈ ਬਿਮਾਰੀ ਨਹੀਂ ਹੈ। ਲੋ ਬਲੱਡ ਪ੍ਰੈਸ਼ਰ ਸਿਰਫ ਅਕਿਊਟ ਐਮਰਜੈਂਸੀ ਦੇ ਵਿੱਚ ਹੀ ਹੁੰਦਾ ਹੈ। ਜੇ ਤੁਸੀਂ ਕਹੋ ਵੀ ਮੇਰਾ ਲੋ ਬਲੱਡ ਪ੍ਰੈਸ਼ਰ ਹੈ ਪਿਛਲੇ 10 ਸਾਲ ਤੋਂ, ਤਾਂ ਬਿਲਕੁਲ ਗਲਤ ਸਟੇਟਮੈਂਟ ਹੈ, ਠੀਕ ਹੈ। ਹਰ ਬੰਦਾ ਬਰਾਬਰ ਨਹੀਂ, ਮੇਰੀ ਹਾਈਟ, ਤੁਹਾਡੀ ਹਾਈਟ, ਇਹਦੀ ਹਾਈਟ ਸੇਮ ਨਹੀਂ, ਠੀਕ ਹੈ। ਇਸ ਕਰਕੇ ਬਲੱਡ ਪ੍ਰੈਸ਼ਰ ਵੀ ਸੇਮ ਨਹੀਂ ਸਭ ਦਾ। ਇੱਕ ਬੰਦੇ ਦਾ ਨਾਰਮਲ ਬਲੱਡ ਪ੍ਰੈਸ਼ਰ 120 ਹੈ, ਇੱਕ ਬੰਦੇ ਦਾ ਬਲੱਡ ਪ੍ਰੈਸ਼ਰ ਨਾਰਮਲ 130 ਹੈ ਤੇ ਇੱਕ ਦਾ ਨਾਰਮਲ ਬਲੱਡ ਪ੍ਰੈਸ਼ਰ 90 ਹੈ। ਉਹ ਸਾਰੇ ਕੰਮ ਸਹੀ ਕਰ ਰਹੇ। ਉਹ ਹੁੰਦੀ ਪ੍ਰੋਬਲਮ ਇੱਥੇ ਹੈ ਕਿ ਜਦੋਂ ਉਹਨਾਂ ਨੂੰ ਕੋਈ ਸਿੰਪਟਮ ਜਿਹਾ ਹੋਇਆ ਨਾ ਜੀ, ਕੋਈ ਚੱਕਰ ਆਇਆ, ਕੋਈ ਗੱਲਬਾਤ ਹੋਈ, ਕੋਈ ਬਾਂਹ 'ਚ ਦਰਦ ਹੋਈ, ਲਿਆਓ ਜੀ BP check ਕਰੀਏ, ਤੇ BP ਆ ਗਿਆ ਲੋ। ਕਹਿੰਦੇ ਲੋ BP ਹੋ ਗਿਆ, ਨਮਕ ਖਿਲਾਓ, ਕੌਫੀ ਦਿਓ, ਚਾਹ ਦਿਓ, ਪਤਾ ਨਹੀਂ ਕਿਆ ਕਿਆ ਕਰੋ। ਲੇਕਿਨ ਲੋ ਬਲੱਡ ਪ੍ਰੈਸ਼ਰ ਨਾਰਮਲ ਨਹੀਂ ਹੈ। ਇੱਕ ਵਧੀਆ ਗੱਲ ਦੱਸਾਂ, ਲੋ ਬਲੱਡ ਪ੍ਰੈਸ਼ਰ ਵਾਲੇ ਬੰਦੇ ਜਿਹੜੇ ਆ, ਉਹ ਜ਼ਿਆਦਾ ਦੇਰ ਜ਼ਿੰਦਾ ਰਹਿੰਦੇ। They have a longer life. ਠੀਕ ਹੈ, ਚੰਗੀ ਗੱਲ ਹੈ।
ਬਿਲਕੁਲ ਸਰ, ਇਹ ਤੁਸੀਂ ਨਾ ਬਹੁਤ ਸਾਰੀਆਂ ਮਿੱਥਾਂ ਤੋੜੀਆਂ ਹੈਗੀਆਂ। ਜਿਵੇਂ ਵਾਕਈ ਸਹੀ ਗੱਲ ਹੈਗੀ ਹੈ, ਜੇ ਕਿਸੇ ਦਾ ਮਾੜਾ ਜਿਹਾ ਸਿਰ ਦੁਖਦਾ, ਬੀਪੀ ਚੈੱਕ ਕਰਦਾ, ਜਿਵੇਂ ਬੀਪੀ ਵਧਿਆ, ਉਹ ਕਹਿੰਦਾ ਮੈਨੂੰ ਤਾਂ ਵੀ ਤਾਂ ਸਿਰ ਦਰਦ ਹੋ ਰਿਹਾ ਕਿਉਂਕਿ ਮੇਰਾ ਤਾਂ ਬੀਪੀ ਵਧਿਆ ਹੋਇਆ ਹੈ ਜੀ। ਦੂਸਰੀ ਚੀਜ਼ ਸਰ, ਤੁਸੀਂ ਸਹੀ ਗੱਲ ਕਹੀ ਹੈਗੀ ਕਿ ਹਰ ਇੱਕ ਦਾ ਜਿਹੜਾ ਬਲੱਡ ਪ੍ਰੈਸ਼ਰ ਅਲੱਗ-ਅਲੱਗ ਹੁੰਦਾ ਹੈ। ਇੱਕ ਅਸੀਂ ਧਾਰਨਾ ਬਣਾ ਲਈ ਕਿ 120/80 ਜਿਹੜਾ ਆ, ਇਹੀ ਬੀਪੀ ਸਹੀ ਹੈਗਾ ਆ ਜੀ, ਤੇ ਜ਼ਿਆਦਾਤਰ ਲੋਕ ਕਹਿੰਦੇ ਕਿ ਇਹਦੇ ਤੋਂ ਮਾੜਾ ਜਿਹਾ ਉੱਤੇ ਹੋ ਗਿਆ ਜਾਂ ਘਟ ਗਿਆ, ਸਮਝੋ ਸਾਡਾ ਬੀਪੀ ਸਹੀ ਨਹੀਂ ਹੈਗਾ। ਜਾਣੀ ਕਿ ਇਹ ਇੱਕ ਮਿੱਥ ਹੀ ਹੈਗੀ ਹੈ ਕਿ 120/80 ਜਿਹੜਾ ਸਹੀ ਹੈ ਜੀ।
ਬਿਲਕੁਲ ਬਿਲਕੁਲ, ਇਹ ਗਲਤ ਹੈ, because ਜੇ ਅਸੀਂ ਮਤਲਬ ਟੈਕਨੀਕਲ ਟਰਮ ਚ ਆਪਾਂ ਯੂਜ਼ ਕਰੀਏ ਤੇ ਬੈਲ ਕਾਈਂਡ ਆਫ ਕਰਵ ਹੁੰਦਾ ਹੈਗਾ। ਮੈਜੋਰਿਟੀ ਬੰਦੇ 120, 130 ਦੇ ਵਿੱਚ ਫਾਲ ਕਰਦੇ ਆ ਉੱਪਰ ਵਾਲਾ, ਤੇ ਕੁਝ ਘੱਟ ਵਾਲੇ ਵੀ ਹੁੰਦੇ, ਕੁਝ ਜ਼ਿਆਦਾ ਵਾਲੇ ਵੀ ਹੁੰਦੇ, ਹੈ ਨਾ? ਸਾਡੇ ਕੋਲ ਬਲੱਡ ਪ੍ਰੈਸ਼ਰ 90 ਵਾਲੇ ਵੀ ਆਉਂਦੇ, ਚੰਗੇ ਭਲੇ, ਕੋਈ ਸਮੱਸਿਆ ਨਹੀਂ ਗੀ, ਹੈ ਨਾ?
ਤੇ ਸਰ, ਜੇਕਰ ਆਪਾਂ ਬੀਪੀ ਦੀ ਗੱਲ ਕਰੀਏ ਜੀ, ਜਿਵੇਂ ਤੁਸੀਂ ਦੱਸਿਆ ਕਿ ਇਹਦਾ ਪਹਿਲਾਂ ਕੋਈ ਸਿੰਪਟਮ ਨਹੀਂ ਆਉਂਦਾ ਹੈਗਾ ਜੀ, ਫਿਰ ਸਾਨੂੰ ਪਤਾ ਕਿਵੇਂ ਲੱਗੇ ਕਿ ਸਾਡੇ ਜਿਹੜਾ ਬੀਪੀ ਹੈਗਾ, ਉਹ ਸਹੀ ਕਿੰਨਾ ਹੈਗਾ ਆ ਜੀ?
ਦੇਖੋ, ਬਲੱਡ ਪ੍ਰੈਸ਼ਰ ਦੇ ਕਾਮਨੈਸਟ ਸਿੰਪਟਮ ਕਹੋ ਨਾ ਜੇ ਵੀ ਕੀ ਹੈ, ਉਹ ਮਤਲਬ ਹੈ ਕਿ ਤੁਹਾਡੀ ਚੱਲਣੇ 'ਚ ਥੋੜਾ ਜਿਹਾ ਇੰਬੈਲੈਂਸ ਜਿਹਾ ਹੋਵੇ ਜਾਂ ਚੱਲਦੇ ਹੋਏ ਸਾਹ ਚੜੇ, ਇਹ ਕਾਮਨ ਸਿੰਪਟਮ ਹੈ। ਜੇ ਤੁਸੀਂ ਕਹੋ ਸਿਰ ਦਰਦ ਕਾਮਨ ਸਿੰਪਟਮ, ਇਹ ਨਹੀਂਗਾ। ਸਿਰ ਦਰਦ ਮੈਂ ਹੁਣੇ ਗੱਲ ਦੱਸੀ ਹੈ, ਬੀਪੀ ਕਰਕੇ ਤੇ ਨਹੀਂ ਹੁੰਦਾ। ਤੇ ਇਹਦਾ ਮਤਲਬ ਇਹ ਹੈ ਕਿ ਬਲੱਡ ਪ੍ਰੈਸ਼ਰ ਦਾ ਕੋਈ ਸਿੰਪਟਮ ਨਹੀਂ ਹੁੰਦਾ, ਤੇ ਜੇ ਇਹਨੂੰ ਨਾਂ ਦਿੱਤਾ ਗਿਆ ਸਾਇਲੈਂਟ ਕਿਲਰ, ਤੇ ਐਵੇਂ ਤੇ ਨਹੀਂ ਦਿੱਤਾ। ਸੋ ਇਹਦੀ ਵਜ੍ਹਾ ਹੈ ਇਹ ਹੈ। ਤਾਂ ਕਿੱਦਾਂ ਪਤਾ ਲੱਗੇਗਾ? ਬੀਪੀ ਚੈੱਕ ਕਰਨਾ ਨਾ ਜੀ। ਠੀਕ ਹੈ, ਮੈਂ ਪਿਛਲੀ ਵਾਰੀ ਸ਼ਾਇਦ ਆਪਾਂ ਗੱਲ ਕੀਤੀ ਸੀ ਵੀਡੀਓ ਤੇ, ਮੈਂ ਇੱਕ ਗੱਲ ਕਹੀ ਸੀ ਵੀ ਜਦੋਂ ਭਾਈ ਬੰਦੇ ਨੇ ਲਾਇਸੈਂਸ ਲੈਣ ਜਾਣਾ ਨਾ ਗੱਡੀ ਦਾ, 18 ਸਾਲ ਦਾ ਜਦੋਂ ਹੋ ਜਾਣਾ, ਜਦੋਂ ਉਹਦਾ ਵੋਟਰ ਕਾਰਡ ਬਣਨਾ ਹੈ, ਤੇ ਦੋ ਕੰਮ ਜ਼ਰੂਰ ਕਰਨੇ ਹੈ, ਇੱਕ ਬੀਪੀ ਚੈੱਕ ਕਰਨਾ ਹੈ ਤੇ ਇੱਕ ਆਪਣਾ ਕੋਲੇਸਟ੍ਰੋਲ ਕਰਨਾ ਹੈ, ਕਿਉਂਕਿ ਦੋਵਾਂ ਦੇ ਕੋਈ ਸਿੰਪਟਮ ਨਹੀਂ ਹੈ। ਸੋ ਇੱਕ ਮਨ 'ਚ ਧਾਰਨਾ ਬਣਾ ਲਓ ਕਿ ਜਿਹੜੇ ਬੰਦੇ ਨੇ ਬਈ ਆਪਣਾ ਬਣ ਗਿਆ ਅਡਲਟ 18 ਸਾਲ ਦਾ, ਉਹਦੇ ਦੋ ਚੀਜ਼ਾਂ ਤੇ ਕਰ ਲਓ। ਉਦੋਂ ਬਾਅਦ ਸਾਲ 'ਚ ਇੱਕ ਅੱਧੀ ਵਾਰੀ ਬਲੱਡ ਪ੍ਰੈਸ਼ਰ ਚੈੱਕ ਕਰ ਲੈਣਾ ਚਾਹੀਦਾ।
ਜੀ ਸਰ, ਅੱਜ ਕੱਲ੍ਹ ਇੱਕ ਚੀਜ਼ ਬਹੁਤ ਚੱਲ ਰਹੀ ਹੈਗੀ, ਲੋਕ ਇਹ ਕਹਿ ਦਿੰਦੇ ਹੈਗੇ ਕਿ ਜਿਹੜੇ ਸਾਡੇ ਕਰੋਨਾ ਦੇ ਟਾਈਮ ਟੀਕੇ ਲੱਗੇ ਸੀਗੇ ਨਾ ਜੀ, ਉਹਨਾਂ ਦਾ ਅਸਰ ਸਾਡੀ ਸਿਹਤ ਦੇ ਉੱਤੇ ਪੈ ਰਿਹਾ, ਸਾਨੂੰ ਹਾਰਟ ਦੀਆਂ ਜਿਹੜੀਆਂ ਬਿਮਾਰੀਆਂ ਜ਼ਿਆਦਾ ਹੋ ਰਹੀਆਂ ਨੇ, ਇਸ ਦੇ ਨਾਲ ਸਾਡਾ ਬੀਪੀ ਵੀ ਜਿਹੜਾ ਹੈਗਾ ਹੈ ਵਧਣ ਘਟਣ ਲੱਗ ਗਿਆ ਹੈਗਾ ਆ। ਇਹ ਸੱਚਾਈ ਹੈ ਜਾਂ ਫਿਰ ਇੱਕ ਮਿੱਥ ਹੈਗੀ ਹੈ ਜੀ?
ਅਸੀਂ ਪਤਾ ਕੀ ਕਰਨੇ ਆ, ਅਸੀਂ ਇਹ ਕੋਸ਼ਿਸ਼ ਇਹੀ ਹੁੰਦੀ ਆ ਵੀ ਆਪਣੀਆਂ ਪ੍ਰੋਬਲਮ ਕਿਸੇ ਔਰ ਦੇ ਸਿਰ ਤੇ ਪਾ ਦਿਓ।
ਔਰ ਇਹਦਾ ਕੋਈ ਪ੍ਰੂਫ ਨਹੀਂ ਹੈਗਾ ਲਿਟਰੇਚਰ ਦੇ ਵਿੱਚ, ਸਾਇੰਸ ਦੇ ਵਿੱਚ ਕਿ ਉਹ ਕੋਵਿਡ ਵੈਕਸੀਨੇਸ਼ਨ ਦੇ ਨਾਲ ਕੋਈ ਸਮੱਸਿਆ ਹੋਈ ਹੈ। ਮੈਂ ਕਹਿੰਦਾ ਲੱਖਾਂ ਲਾਈਫਸ ਬਚੀਆਂ ਕੋਵਿਡ ਦੀਆਂ ਇੰਜੈਕਸ਼ਨ ਲਵਾਣੇ ਕਰਕੇ। ਮੈਂ ਪਹਿਲਾ ਬੰਦਾ ਸੀ ਲਗਵਾਣੇ ਨੂੰ। ਠੀਕ ਹੈ, ਉਹਦੇ ਨਾਲ ਜਿੰਨੀਆਂ ਲਾਈਫਸ ਬਚੀਆਂ ਨਾ, ਤੇ ਇਹਦਾ ਕੋਈ ਪ੍ਰੂਫ ਨਹੀਂਗਾ ਕਿ ਉਹਨੇ ਮਤਲਬ ਕੋਵਿਡ ਦੇ ਨਾਲ ਕੋਈ ਹਾਰਟ ਅਟੈਕ ਹੋਇਆ ਹੈ। ਕੋਵਿਡ ਨਾਲ ਮਿਥਸ ਹੈਗੀਆਂ, ਸਟੋਰੀਜ਼ ਹੈਗੀਆਂ, ਅਨੈਕਡੋਟਲ ਹੈਗੀਆਂ, ਪਰ ਚਲੋ ਜੇ ਹੈਗੀ ਵੀ ਹੈ ਤਾਂ ਹੁਣ ਉਹਦਾ ਕਰਨਾ ਕੀ ਹੈ ਨਾ? ਕਰਨਾ ਤੇ ਇਲਾਜ ਬੀਪੀ ਦਾ ਹੈ। ਅਸੀਂ ਉਹਨੂੰ ਬਲੇਮ ਕਿਉਂ ਪਾਈ ਜਾਂਦੇ ਆ ਵੀ ਉਹ ਚੋਰੀ ਫਲਾਣੇ ਨੇ ਕੀਤੀ, ਡਾਕਾ ਫਲਾਣੇ ਨੇ ਪਾਇਆ? ਉਹ ਯਾਰ, ਜਿਹੜਾ ਕੰਮ ਲੁੱਟਿਆ ਗਿਆ, ਹੁਣ ਉਹਦਾ ਇਲਾਜ ਕਰੀਏ ਨਾ ਜੀ।
ਜੀ ਸਰ, ਸਾਡਾ ਬੀਪੀ ਜਿਹੜਾ ਸਹੀ ਰਹੇ ਜੀ, ਸਾਨੂੰ ਆਪਣੀ ਡਾਈਟ ਕਿਹੋ ਜਿਹੀ ਰੱਖਣੀ ਚਾਹੀਦੀ ਹੈ ਜੀ?
ਪਹਿਲਾ ਸਭ ਤੋਂ ਵਧੀਆ ਫੰਡਾ ਜਿਹੜਾ ਤੁਸੀਂ ਕਰਦੇ ਹੋ ਰੋਜ਼, ਖੁਸ਼ ਰਹਿਣਾ ਚਾਹੀਦਾ। ਠੀਕ ਹੈ। ਨੰਬਰ 2 ਤੇ ਜਿਹੜੇ ਨਮਕ ਸਾਨੂੰ ਘੱਟ ਲੈਣਾ ਚਾਹੀਦਾ। ਉਹ ਕਹਿੰਦੇ ਆ ਅਫਰੀਕਾ ਦੇ ਵਿੱਚ ਇੱਕ ਪਿੰਡ ਹੈ, ਸਾਡੇ ਸਾਇੰਟੀਫਿਕ ਡੇਟਾ ਦੇ ਵਿੱਚ ਹੈਗਾ, ਜਿਹੜਾ ਨਮਕ ਨਹੀਂ ਇਸਤੇਮਾਲ ਕਰਦੇ, ਉਹਨਾਂ ਦੇ ਰਿਚੁਅਲ ਹੈ, ਉਹਨਾਂ ਨੂੰ ਨਮਕ ਕੋਈ ਵੀ ਨਹੀਂ ਲੈਂਦਾ ਤੇ ਬਲੱਡ ਪ੍ਰੈਸ਼ਰ ਕਿਸੇ ਨੂੰ ਵੀ ਨਹੀਂ ਹੁੰਦਾ। ਵੈਰੀ ਸਰਪ੍ਰਾਈਜ਼ਿੰਗ, ਕਿੰਨੀ ਮਤਲਬ ਕਿ ਉਹ ਪਿੰਡ ਦੇ ਵਿੱਚ ਬਲੱਡ ਪ੍ਰੈਸ਼ਰ ਹੁੰਦਾ ਹੀ ਨਹੀਂ। ਸਾਡਾ ਜਿਹੜਾ ਨਮਕ ਹੈ ਨਾ, ਜੇ ਅਸੀਂ ਜ਼ਿਆਦਾ ਨਮਕ ਖਾਂਦੇ ਆ, ਅਸੀਂ ਨਮਕ ਜ਼ਿਆਦਾ ਖਾਵਾਂਗੇ ਤਾਂ ਉਹਨੂੰ ਬਾਹਰ ਕੱਢਣਾ ਪਏਗਾ ਬਾਡੀ ਚੋਂ। ਠੀਕ ਹੈ। ਅੱਛਾ, ਉਹ ਬਾਡੀ ਚੋਂ ਸੋਡੀਅਮ ਬਾਹਰ ਕੱਢਣ ਵਾਸਤੇ ਕਿਡਨੀ ਨੂੰ ਬਲੱਡ ਪ੍ਰੈਸ਼ਰ ਵਧਾਉਣਾ ਪਏਗਾ, ਤਾਂ ਕਿ ਉਹ ਪ੍ਰੈਸ਼ਰ ਵਧੇਗਾ ਬਲੱਡ ਦਾ ਤੇ ਫਿਰ ਉਹ ਸੋਡੀਅਮ ਬਾਹਰ ਨਿਕਲੇਗਾ। ਠੀਕ ਹੋ ਗਈ ਗੱਲ? ਸੋ ਅਸੀਂ ਨਮਕ ਖਾਦਾ, ਕਿਡਨੀ ਨੇ ਤੁਹਾਡਾ ਬੀਪੀ ਵਧਾ ਦਿੱਤਾ, ਭਈ ਹੁਣ ਸੋਡੀਅਮ ਬੀਪੀ ਵਧਾ ਕੇ ਹੀ ਕੱਢਾਂਗਾ ਬਾਹਰ ਤਾਂ। ਇਹ ਮੇਨ ਹੈ। ਸੋ ਨਮਕ ਘੱਟ ਖਾਣਾ ਹੈ। ਹਾਂ।
ਤੇ ਸਰ, ਇੱਕ ਚੀਜ਼ ਹੋਰ ਦੱਸੋ, ਜਿਵੇਂ ਤੁਸੀਂ ਸੋਡੀਅਮ ਦੀ ਗੱਲ ਕੀਤੀ ਹੈ, ਜਦੋਂ ਕਿਸੇ ਆਪਾਂ ਹਾਰਟ ਵਾਲੇ ਡਾਕਟਰ ਕੋਲ ਜਾਂਦੇ ਆ ਤਾਂ ਉਹ ਕਹਿੰਦੇ ਕਿ ਸੋਡੀਅਮ, ਪੋਟਾਸ਼ੀਅਮ ਇਦਾਂ ਦੇ ਟੈਸਟ ਕਰਾਓ। ਇਹਨਾਂ ਦਾ ਕੀ ਰੋਲ ਹੁੰਦਾ ਹੈਗਾ ਆ ਜੀ?
ਅਮੂਮਨ ਨਾਰਮਲ ਕਰੇ ਸੋਡੀਅਮ ਪੋਟਾਸ਼ੀਅਮ ਦੇ ਵਿੱਚ ਕੋਈ ਬਹੁਤਾ ਲੰਬਾ ਚੌੜਾ ਫਰਕ ਨਹੀਂ ਪੈਂਦਾ ਤੇ ਨਾ ਹੀ ਅਸੀਂ ਉਹ ਟੈਸਟ ਅਮੂਮਨ ਕਰਾਉਂਦੇ ਆ। ਅਸੀਂ ਕਰਾਉਂਦੇ ਆ ਸੋਡੀਅਮ ਪੋਟਾਸ਼ੀਅਮ ਜਿਹੜੇ ਬੰਦੇ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈ। ਉਹ ਕਈ ਬੰਦਿਆਂ ਦੇ ਵਿੱਚ ਪੋਟਾਸ਼ੀਅਮ ਘੱਟ ਹੁੰਦਾ ਹੈ ਤੇ ਉਹ ਇੱਕ ਸਪੈਸ਼ਲ ਤਰ੍ਹਾਂ ਦੀ ਬਲੱਡ ਪ੍ਰੈਸ਼ਰ ਦੀ ਕੰਡੀਸ਼ਨ ਨੂੰ ਇੰਡੀਕੇਟ ਕਰਦਾ ਹੈ ਵੀ ਅੱਛਾ ਯਾਰ, ਜੇ ਇਸ ਪੋਟਾਸ਼ੀਅਮ ਘੱਟ ਹੈ ਤੇ ਇਹ ਫਲਾਣਾ ਇੱਕ ਟਿਊਮਰ ਹੈਗਾ, ਉਹਦੇ ਬਾਰੇ ਥੋੜਾ ਜਿਹਾ ਕਰੋ, ਉਧਰ ਵਾਲੇ ਪਾਸੇ ਸੋਚੋ, ਉਹਨੂੰ ਡਾਇਗਨੋਸ ਕਰੋ ਤੇ ਉਹਦਾ ਇਲਾਜ ਕਰੋ। ਇਸ ਕਰਕੇ ਸੋਡੀਅਮ ਪੋਟਾਸ਼ੀਅਮ। ਜਿਹੜੇ ਮਰੀਜ਼ਾਂ ਨੂੰ ਅਸੀਂ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਦਿੰਦੇ ਆ, ਕੁਝ ਦਵਾਈਆਂ ਜਿਹੜਾ ਉਹ ਨਮਕ ਸੋਡੀਅਮ ਘਟਾਉਂਦੀਆਂ, ਕੁਝ ਦਵਾਈਆਂ ਪੋਟਾਸ਼ੀਅਮ ਘਟਾਉਂਦੀਆਂ, ਕੁਝ ਦਵਾਈਆਂ ਪੋਟਾਸ਼ੀਅਮ ਵਧਾਉਂਦੀਆਂ। ਫਿਰ ਅਸੀਂ ਉਹਨੂੰ ਮੋਨੀਟਰ ਕਰਦੇ ਰਹਿੰਦੇ ਹਾਂ ਵੀ ਕਿਤੇ ਗਲਤੀ ਦੇ ਨਾਲ ਦਵਾਈ ਦੇ ਨਾਲ ਕੋਈ ਸੋਡੀਅਮ ਪੋਟਾਸ਼ੀਅਮ ਵੱਧ ਘੱਟ ਤੇ ਨਹੀਂ ਗਿਆ ਹੈਗਾ। ਇਹ ਮੇਨ ਪਰਪਸ ਹੁੰਦਾ ਸੋਡੀਅਮ ਪੋਟਾਸ਼ੀਅਮ ਕਰਨੇ ਦਾ।
ਜਿਵੇਂ ਸਰ, ਕਿਸੇ ਨੂੰ BP ਦੀ ਗੋਲੀ ਲੱਗ ਗਈ ਜੀ, ਕੀ ਉਹ ਛੁੱਟ ਸਕਦੀ ਹੈਗੀ? ਕਿਉਂਕਿ ਲੋਕ ਨਾ ਇਹ ਕਹਿੰਦੇ ਨੇ ਇੱਕ ਵਾਰੀ ਲੱਗ ਗਈ, ਹੁਣ ਇਹ ਕਦੇ ਨਹੀਂ ਛੁੱਟ ਸਕਦੀ ਹੈਗੀ ਜੀ।
ਦੇਖੋ, ਬਲੱਡ ਪ੍ਰੈਸ਼ਰ ਦੀ ਦਵਾਈ ਬੜੇ ਆਰਾਮ ਨਾਲ ਛੁੱਟ ਸਕਦੀ ਹੈ ਔਰ ਕਾਫੀ ਬੰਦਿਆਂ ਦੀ ਛੁੱਟਦੀ ਹੈਗੀ। ਆਪਨ ਮੁੱਦਾ ਇੱਥੇ ਆਇਆ ਕਿ ਜਿਹੜੇ ਬੰਦੇ ਐਕਸਰਸਾਈਜ਼ ਕਰਦੇ, ਜਿਹੜੇ ਬੰਦੇ ਨਮਕ ਘਟਾ ਲੈਂਦੇ ਆ ਔਰ ਜਿਹੜੇ ਬੰਦੇ ਆਪਣਾ ਵਜ਼ਨ ਘੱਟ ਕਰ ਲੈਂਦੇ ਆ, ਉਹਨਾਂ ਦੀ ਬਲੱਡ ਪ੍ਰੈਸ਼ਰ ਦੀ ਦਵਾਈ ਬੰਦ ਹੋ ਜਾਂਦੀ ਜਾਂ ਘਟ ਜਾਂਦੀ ਜਾਂ ਬੰਦ ਹੋ ਜਾਂਦੀ। ਇੱਕ ਸਵਾਲ ਬੰਦੇ ਦੇ ਦਿਮਾਗ 'ਚ ਆਏਗਾ, ਯਾਰ ਪਹਿਲਾਂ ਜੇ ਮੇਰਾ weight ਜ਼ਿਆਦਾ ਹੈ ਤੇ ਮੇਰਾ ਮਤਲਬ ਐਕਸਰਸਾਈਜ਼ ਘੱਟ ਹੈ, ਨਮਕ ਘੱਟ ਹੈ, ਤਾਂ ਮੈਂ ਸਾਲ 2 ਸਾਲ ਉਹੀ ਕਿਉਂ ਨਾ ਕਰ ਲਾਂ ਪਹਿਲਾਂ, ਹੈ ਨਾ, ਵੀ ਸ਼ਾਇਦ ਦਵਾਈ ਦੀ ਨਾ ਹੀ ਲੋੜ ਪਏ। ਕਾਫੀ ਬੰਦੇ ਇਸ ਚੱਕਰ ਦੇ ਵਿੱਚ ਦਵਾਈ ਨਹੀਂ ਲੈਂਦੇ, ਸੋਚਦੇ ਕਿ ਹੋ ਜਾਏਗਾ ਔਰ ਹੁੰਦਾ ਉਹ ਵੀ ਨਹੀਂ। ਨਾ ਭਾਰ ਘਟਦਾ ਹੈ, ਨਾ ਐਕਸਰਸਾਈਜ਼ ਨੂੰ ਟਾਈਮ ਮਿਲਦਾ ਹੈ, ਨਮਕ ਫੇਰ ਖਾਧਾ ਜਾਂਦਾ ਬਾਹਰ ਜਾ ਕੇ। ਠੀਕ ਹੈ, ਰੈਸਟੋਰੈਂਟ ਗਏ ਤੇ ਨਮਕ ਖਾ ਲਿਆ। ਅੱਛਾ, ਉਹ ਕੀ ਹੋਇਆ, ਗੈਪ ਹੋ ਗਿਆ 2 ਸਾਲ ਦਾ ਉਸ ਐਂਟੀਸਿਪੇਸ਼ਨ 'ਚ ਕਿ ਮੇਰਾ ਹੋ ਜਾਏਗਾ ਠੀਕ ਤੇ ਮੈਂ ਨਾ ਕਰਾਂ BP ਦੀ ਦਵਾਈ। ਸਾਡੀ ਇੱਕ ਧਾਰਨਾ ਤੇ ਸਟੱਡੀਜ਼ ਹੈਗੀਆਂ ਕਿ ਜੇ ਮੈਂ ਇੱਕ ਮਰੀਜ਼ ਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਅੱਜ ਸ਼ੁਰੂ ਕਰਦਾ ਜਾਂ ਮੈਂ ਉਹਨੂੰ 2 ਸਾਲ ਬਾਅਦ ਸ਼ੁਰੂ ਕਰਦਾ ਹਾਂ, ਜਿਹੜੇ ਬੰਦਿਆਂ ਨੂੰ 2 ਸਾਲ ਬਾਅਦ ਸ਼ੁਰੂ ਕਰਦੇ ਆ, ਉਹ ਸ਼ਾਇਦ ਡੇਢ ਗੋਲੀ ਲੈਣੀ ਪਏ ਉਹਨੂੰ, ਇਹਦਾ ਇੱਕੇ ਗੋਲੀ ਨਾਲ ਕੰਮ ਚੱਲ ਜਾਏ। ਸੋ ਇਹਦਾ ਮਤਲਬ ਇੰਤਜ਼ਾਰ ਕਰਨੇ ਦਾ ਨੁਕਸਾਨ ਹੈ, ਫਾਇਦਾ ਨਹੀਂ ਹੈ। ਤੋ ਦਵਾਈ ਜਿੰਨੀ ਜਲਦੀ ਹੋ ਸਕਦੀ ਸ਼ੁਰੂ ਕਰੋ। ਜਲਦੀ ਦਾ ਮਤਲਬ ਇਹ ਨਹੀਂ ਵੀ ਅੱਜ ਬਲੱਡ ਪ੍ਰੈਸ਼ਰ ਹੈ, ਕੱਲ੍ਹ ਹੀ ਸ਼ੁਰੂ ਕਰ ਲੈਣੀ ਹੈ। ਅਸੀਂ ਤਿੰਨ ਚਾਰ ਵਾਰੀ ਬਲੱਡ ਪ੍ਰੈਸ਼ਰ ਜ਼ਿਆਦਾ ਆਏ, ਮਹੀਨਾ ਕੁ ਵੇਟ ਕਰੋ, ਫਿਰ ਔਰ ਐਕਸਰਸਾਈਜ਼, 2 ਕੁ ਮਹੀਨੇ ਤੱਕ ਤੁਸੀਂ ਇੰਤਜ਼ਾਰ ਕਰ ਸਕਦੇ ਹੋ। ਉਸ ਤੋਂ ਬਾਅਦ ਦਵਾਈ ਖਾਓ ਬਲੱਡ ਪ੍ਰੈਸ਼ਰ ਦੀ। ਤੇ ਜੇ 2 ਸਾਲ ਬਾਅਦ ਜਿਹੜੀ ਚੀਜ਼ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ ਤਾਂ ਕਰ ਲਈ ਹੈ ਤੁਸੀਂ, ਤੇ ਫਿਰ ਆਪਾਂ ਬੰਦ ਕਰ ਦਾਂਗੇ।
ਜੀ, ਤੇ ਸਰ ਇੱਕ ਚੀਜ਼ ਹੋਰ ਦੱਸੋ, ਅੱਜ ਕੱਲ੍ਹ ਨਾ ਬਹੁਤ ਤਰ੍ਹਾਂ ਦੇ ਨਮਕ ਚੱਲ ਪਏ ਹੈਗੇ ਆ। ਕੋਈ ਕਹਿੰਦਾ ਹੈ ਜੀ ਸੇਂਧਾ ਨਮਕ ਲੈਣਾ ਚਾਹੀਦਾ ਹੈ, ਕੋਈ ਕਹਿੰਦਾ ਹਿਮਾਲਯਨ ਨਮਕ ਜਿਹੜਾ ਆ ਉਹ ਲੈਣਾ ਚਾਹੀਦਾ ਆ, ਕਈ ਕਹਿੰਦੇ ਹੈਗੇ ਆ ਕਿ ਸਿੰਪਲ ਜਿਹੜਾ ਨਮਕ ਹੁੰਦਾ ਉਹੀ ਲੈ ਲੈਣਾ ਚਾਹੀਦਾ ਆ ਜੀ। ਕਿਹੜਾ ਨਮਕ ਜਿਹੜਾ ਸਿਹਤ ਲਈ ਸਹੀ ਰਹਿੰਦਾ ਹੈਗਾ ਆ ਜੀ?
ਬਲੱਡ ਪ੍ਰੈਸ਼ਰ ਵਾਲੇ ਮਰੀਜ਼ਾਂ ਵਾਸਤੇ ਅਸੀਂ ਕਹਿੰਦੇ ਆ ਕਿ ਲੋ ਸੋਡੀਅਮ ਵਾਲਾ ਨਮਕ ਹੋਵੇ। ਜੇ ਲੋ ਸੋਡੀਅਮ ਵਾਲਾ ਨਮਕ ਹੋਵੇ ਤੇ ਉਹਨੂੰ ਤੁਸੀਂ ਟੇਸਟ ਮੁਤਾਬਕ ਪਾ ਲਓ ਤੇ ਉਹਦੇ 'ਚ 15 ਤੋਂ 25% ਸੋਡੀਅਮ ਘੱਟ ਹੁੰਦਾ, ਉਹਦੀ ਬਜਾਏ ਉਹਨਾਂ ਨੇ ਪੋਟਾਸ਼ੀਅਮ ਪਾਇਆ ਹੁੰਦਾ ਨਮਕ ਸਵਾਦ ਵਾਸਤੇ। ਤੇ ਉਹ ਜੇ ਤੁਸੀਂ ਲੈ ਲਓ ਤੇ ਇਹਦਾ ਮਤਲਬ 25% ਸੋਡੀਅਮ ਘੱਟ ਹੋ ਗਿਆ ਨਾ ਤੁਹਾਡੀ ਖੁਰਾਕ ਦੇ ਵਿੱਚ, ਤੇ ਟੇਸਟ ਵੀ ਤੁਹਾਡਾ ਬਰਕਰਾਰ ਰਿਹਾ। ਇੱਕ ਤੇ ਤਰੀਕਾ ਇਹ ਹੈ। ਇੱਕ ਤੁਸੀਂ ਤੁਹਾਡਾ ਸੈਲਫ ਕੰਟਰੋਲ ਜ਼ਿਆਦਾ, ਤੁਸੀਂ ਨਮਕ ਵੈਸੇ ਹੀ ਘੱਟ ਕਰ ਲਓ ਸਬਜ਼ੀ ਦੇ ਵਿੱਚ 15%। ਉਹ ਵੀ ਹੋ ਸਕਦਾ ਹੈ।
ਬਾਕੀ ਗੱਲ ਰਹੀ ਸੇਂਧਾ ਨਮਕ ਦੀ, ਤੇ ਜਿਹੜੇ ਪਹਾੜੀ ਨਮਕ ਹੈਗੇ ਆ, ਹੈ ਨਾ, ਰੌਕ ਸਾਲਟ ਦਾ, ਜਿਹੜੇ ਸੀ ਸਾਲਟ ਦੇ ਵਿੱਚ, ਸਮੁੰਦਰੀ ਨਮਕ ਦੇ ਵਿੱਚ ਤੇ ਉਹਦੇ 'ਚ ਨਮਕ ਦੇ ਕੰਟੈਂਟ 'ਚ ਫਰਕ ਹੀ ਕੋਈ ਨਹੀਂ। ਉਹਦੇ 'ਚ ਖਾਲੀ ਮਿਨਰਲਸ ਹੈਗੇ ਜਿਹੜਾ ਉਹਨੂੰ ਕਲਰ ਕਰ ਦਿੰਦੇ, ਉਹਦਾ ਰੰਗ ਬਦਲ ਦਿੰਦੇ। ਹੈ ਨਾ? ਤੇ ਜੇ ਆਪਾਂ ਸੋਡੀਅਮ ਦੀ ਗੱਲ ਕਰੀਏ, ਦੋਵਾਂ ਬਾਏ weight ਅਸੀਂ ਉਹਦਾ ਗ੍ਰਾਮ ਲਈਏ, ਉਹਦੇ ਗ੍ਰਾਮ ਲਈਏ, ਦੋਵਾਂ 'ਚ ਸੋਡੀਅਮ ਜਿਹੜਾ ਆਲਮੋਸਟ ਸੇਮ ਹੈ। ਸੋ ਉਹਨੂੰ ਅਸੀਂ ਨਹੀਂ ਰਿਪਲੇਸ ਕਰ ਸਕਦੇ। ਉਹਦੇ ਵਾਸਤੇ ਤੁਹਾਨੂੰ ਦੂਸਰੇ ਵਾਲਾ ਨਮਕ ਜਿਹੜਾ ਲੋ ਸੋਡੀਅਮ ਵਾਲਾ ਲੈਣਾ ਚਾਹੀਦਾ ਹੈ। ਤੇ ਜਿਹੜੇ ਸੇਂਧਾ ਨਮਕ ਹੈਗਾ, ਪਹਾੜੀ ਨਮਕ ਹੈਗਾ, ਉਹਦੇ ਮਿਨਰਲ ਕਰਕੇ ਔਰ ਫਾਇਦੇ ਹੈਗੇ ਆ, ਪਰ ਆਪਾਂ ਗੱਲ ਕਰ ਰਹੇ ਹਾਂ ਬਲੱਡ ਪ੍ਰੈਸ਼ਰ ਦੇ ਮਰੀਜ਼ ਦੀ।
ਬਿਲਕੁਲ, ਬਿਲਕੁਲ ਜੀ।
ਹਾਂ, ਉਹਦੇ 'ਚ ਨਹੀਂ, ਉਹਦੇ 'ਚ ਤੇ ਤੁਹਾਨੂੰ ਜਿਹੜਾ ਨਮਕ ਘੱਟ ਵਾਲਾ ਜਿਹੜਾ ਨਾ, ਸੋਡੀਅਮ ਘੱਟ ਵਾਲਾ, ਉਹ ਮਿਲਦੇ ਆ ਮਾਰਕੀਟ 'ਚ, ਆਰਾਮ ਨਾਲ ਮਿਲਦੇ ਆ।
ਜੀ ਸਰ, ਇੱਕ ਚੀਜ਼ ਹੋਰ ਦੱਸੋ, ਜਿਵੇਂ ਨਾ ਅਚਾਨਕ ਕਿਸੇ ਦਾ ਬੀਪੀ ਵੱਧ ਗਿਆ ਜੀ, ਕੀ ਉਹ ਘੱਟ ਕੀਤਾ ਜਾ ਸਕਦਾ ਜਾਂ ਸਿਰਫ ਦਵਾਈ ਨਾਲ ਹੀ ਬੰਦਾ ਘੱਟ ਕਰ ਸਕਦਾ ਹੈਗਾ ਜਾਂ ਕੋਈ ਪਾਣੀ ਵਗੈਰਾ ਪੀ ਕੇ ਜਾਂ ਕਸਰਤਾਂ ਕਰਕੇ ਐਟ ਏ ਟਾਈਮ ਉਹਨੂੰ ਘੱਟ ਵੱਧ ਕੀਤਾ ਜਾ ਸਕਦਾ ਬੀਪੀ ਨੂੰ ਜੀ?
ਨਹੀਂ, ਦੇਖੋ, ਜੇ ਤਾਂ ਬਲੱਡ ਪ੍ਰੈਸ਼ਰ, ਜਿੱਦਾਂ ਤੁਹਾਨੂੰ ਦੱਸਿਆ ਸੀਗਾ ਵੀ ਸਿਰ ਦਰਦ ਹੋਈ ਆ, ਉਹਦੇ ਨਾਲ ਬਲੱਡ ਪ੍ਰੈਸ਼ਰ ਵਧਿਆ, ਤਾਂ ਤੁਸੀਂ ਸਿਰ ਦਰਦ ਦੀ ਦਵਾਈ ਖਾ ਲਓ ਤੇ ਬੀਪੀ ਠੀਕ ਹੋ ਜਾਏਗਾ, ਉਹ ਉੱਥੋਂ ਤੱਕ ਤਾਂ ਠੀਕ ਹੈ। ਜੇ ਬੰਦੇ ਨੂੰ ਉਲਟੀਆਂ ਆਈਆਂ, ਕੋਈ ਚੱਕਰ ਚੁੱਕਰ ਆਏ, ਚੱਕਰ ਦੀ ਉਲਟੀਆਂ ਦੀ ਦਵਾਈ ਖਾ ਲਓ ਤੇ ਬੀਪੀ ਥੱਲੇ ਆ ਜਾਏਗਾ, ਉਹ ਤੁਹਾਨੂੰ ਪਤਾ ਹੀ ਵੀ ਉਹਦੇ ਕਰਕੇ ਬੀਪੀ ਵਧ ਰਿਹਾ ਹੈ। ਪਰ ਜੇ ਕੋਈ ਔਰ ਵਜ੍ਹਾ ਬਲੱਡ ਪ੍ਰੈਸ਼ਰ ਦੀ, ਜਿਹੜੀ ਅੰਦਰੋਂ ਬਲੱਡ ਪ੍ਰੈਸ਼ਰ ਜ਼ਿਆਦਾ ਹੈਗਾ, ਤੇ ਕਿਸੇ ਚੀਜ਼ ਨਾਲ ਫਰਕ ਨਹੀਂ ਪੈਂਦਾ, ਨਾ ਪਾਣੀ ਨਾਲ, ਨਾ ਲੱਸੀ ਨਾਲ। ਕੋਈ ਅਦਰਕ ਖਾਈ ਜਾਂਦੇ ਆ, ਕੋਈ ਥੋਮ ਖਾਈ ਜਾਂਦੇ ਆ, ਉਹ ਬਸ ਉਹ ਫਾਇਦਾ ਕੋਈ ਨਹੀਂ ਹੁੰਦਾ ਬਸ।
ਜੀ, ਕਿਉਂਕਿ ਅਕਸਰ ਹੀ ਨਾ ਪਿੰਡਾਂ ਦੇ ਵਿੱਚ ਇਹ ਕਰਦੇ, ਜੇ ਕਿਸੇ ਦਾ ਬੀਪੀ ਘਟ ਗਿਆ ਨਾ, ਉਹਨੂੰ ਕਹਿ ਦਿੰਦੇ ਕੌਫੀ ਪੀ ਲੈ, ਤੇਰਾ ਬੀਪੀ ਜਿਹੜਾ ਠੀਕ ਹੋ ਜਾਏਗਾ, ਜਾਂ ਕਹਿ ਦਿੰਦੇ ਨਮਕ ਵਾਲਾ ਪਾਣੀ ਪੀ ਲੈ ਥੋੜਾ ਜਿਹਾ, ਤੇਰਾ ਬੀਪੀ ਠੀਕ ਹੋ ਜਾਏਗਾ ਜੀ। ਇਹ ਚੀਜ਼ਾਂ ਆਮ ਹੀ ਲੋਕ ਕਰਦੇ ਆ ਜੀ।
ਦੇਖੋ, ਬੀਪੀ ਲੋ ਤਾਂ ਬਿਮਾਰੀ ਨਹੀਂ ਹੈ ਨਾ। ਉੱਤੋਂ ਤੁਸੀਂ ਬੰਦੇ ਦਾ ਨਾਰਮਲ ਬਲੱਡ ਪ੍ਰੈਸ਼ਰ ਓਨਾ ਕੁ ਹੈਗਾ ਹੈ। ਅੱਛਾ, ਉਹਨੂੰ ਕੋਈ ਸਿੰਪਟਮ ਹੋਏ, ਉਹ ਉਹਨੂੰ ਉਹਦਾ ਲਿੰਕ ਬਣਾ ਦਿੰਦਾ ਕਿ ਯਾਰ ਆਹ ਮੈਨੂੰ ਤਕਲੀਫ ਹੋਈ ਹੈ, ਘਬਰਾਹਟ ਜਿਹੀ ਹੋਈ ਸੀਗੀ ਤੇ ਉਹ ਬਲੱਡ ਪ੍ਰੈਸ਼ਰ ਘੱਟ ਹੈਗਾ ਤੇ ਇਹ ਉਹਦੇ ਕਰਕੇ ਹੈਗਾ। ਪਰ ਉਹਨੂੰ ਕਹੋ ਬਾਈ ਇਦਾਂ ਕਰੋ, ਜਿੱਦਣ ਤੁਹਾਨੂੰ ਘਬਰਾਹਟ ਨਹੀਂ, ਚੰਗੇ ਭਲੇ ਹੋ, ਉਦਣ ਬੀਪੀ ਚੈੱਕ ਕਰ ਲਓ, ਉਦਣ ਵੀ ਘੱਟ ਆਏਗਾ ਫਿਰ। ਗੱਲ ਪ੍ਰੂਫ ਹੋ ਗਈ ਨਾ?
ਵਾਕਈ ਸਹੀ ਗੱਲ ਹੈਗੀ ਹੈ ਸਰ ਕਿ ਬਹੁਤ ਸਾਰੇ ਲੋਕਾਂ ਦੇ ਭਰਮ ਸੀਗੇ ਜਿਹੜੇ ਤੁਸੀਂ ਅੱਜ ਤੋੜ ਰਹੇ ਹੈਗੇ ਹੋ, ਕਿ ਅਗਲੇ ਨੂੰ ਲੱਗਦਾ ਹੈਗਾ ਕਿ ਮੇਰਾ ਬੀਪੀ ਜਿਹੜਾ ਲੋ ਹੋ ਗਿਆ, ਮੈਂ ਆਹ ਚੀਜ਼ਾਂ ਕਰਾਂਗਾ ਤਾਂ ਸ਼ਾਇਦ ਮੈਂ ਠੀਕ ਹੋ ਜਾਵਾਂਗਾ ਜੀ।
ਬੀਪੀ ਲੋ ਬਿਮਾਰੀ ਹੀ ਨਹੀਂ ਹੈ।
ਜੀ, ਤੇ ਸਰ, ਕੀ ਇਹ ਫੈਮਿਲੀ ਦੀ ਹਿਸਟਰੀ ਦੇ ਵਿੱਚ ਨਾਲ ਕਾਊਂਟ ਕਰਦਾ ਹੈਗਾ? ਜਿਵੇਂ ਕਿਸੇ ਦੇ ਪਰਿਵਾਰ ਦੇ ਵਿੱਚ ਇੱਕ ਜਣੇ ਨੂੰ ਹੈਗਾ, ਅੱਗੋਂ ਬੱਚਿਆਂ ਨੂੰ ਹੋ ਸਕਦਾ ਹੈ ਜੀ?
ਬਿਲਕੁਲ, ਇਹ ਜਿਹੜਾ ਬਲੱਡ ਪ੍ਰੈਸ਼ਰ ਹੈ ਉਹ ਜੈਨੇਟਿਕ ਹੈਗਾ ਕਾਫੀ ਹੱਦ ਤੱਕ। ਜਿਹੜੇ ਜੇ ਪੇਰੈਂਟਸ ਨੂੰ ਜਾਂ ਇੱਕ ਪੇਰੈਂਟ ਨੂੰ ਕਿਸੇ ਨੂੰ ਬਲੱਡ ਪ੍ਰੈਸ਼ਰ ਹੈਗਾ ਤੇ ਬਾਕੀਆਂ ਦੇ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੈ।
ਸਰ, ਜਿਵੇਂ ਤੁਸੀਂ ਦੱਸਿਆ ਕਿ ਸਾਨੂੰ ਖੁਸ਼ ਰਹਿਣਾ ਚਾਹੀਦਾ, ਜਿਸ ਕਾਰਨ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ ਜੀ। ਹੋਰ ਸਾਨੂੰ ਕੀ ਕੁਝ ਕਰਨਾ ਚਾਹੀਦਾ? ਜਾਂਦੇ ਜਾਂਦੇ ਉਹ ਟਿਪਸ ਜ਼ਰੂਰ ਦੇ ਦਿਓ ਕਿ ਸਾਡੀ ਜ਼ਿੰਦਗੀ ਜਿਹੜੀ ਹੈ ਸੋਹਣੀ ਹੋਵੇ ਤੇ ਅਸੀਂ ਜਿਹੜਾ ਹੈ ਖੁਸ਼ੀਆਂ ਖੇੜਿਆਂ ਦੇ ਨਾਲ ਇਸ ਨੂੰ ਬਿਤਾ ਸਕੀਏ ਜੀ।
ਇੱਕ ਮੈਂ ਸਟੱਡੀ ਬੜੀ ਕੋਟ ਕਰਦਾ ਬਈ, ਉਹ ਤੁਹਾਨੂੰ ਦੱਸਦਾ ਹੈ। ਸਾਡਾ ਇੱਕ ਜਰਨਲ ਆਂਦਾ, ਸਭ ਤੋਂ ਟੌਪ ਮੋਸਟ ਜਰਨਲ ਸਾਇੰਸ ਜਿਹੜਾ ਕਰਕੇ ਉਹਦਾ ਨਾਂ ਹੈ, ਤੇ ਇੱਕ ਨੇਚਰ ਹੈਗਾ। ਉਹਦੇ ਵਿੱਚ ਇੱਕ ਸਟੱਡੀ ਪਬਲਿਸ਼ ਹੋਈ।
ਉਹ ਮੇਰੀ ਲਾਈਫ ਚੇਂਜ ਕਰਤੀ ਉਸ ਸਟੱਡੀ ਨੇ। ਉਹ ਸਟੱਡੀ ਕੀ ਕਹਿੰਦੀ ਹੈ? ਉਹਨਾਂ ਨੇ ਕੀ ਕੀਤਾ ਕਿ ਭਾਈ ਬੰਦਿਆਂ ਨੂੰ ਨਾ ਇੱਕ ਹਫਤਾ ਕਿਹਾ ਵੀ ਤੁਹਾਨੂੰ ਨਾ ਅਸੀਂ ਸੌਣ ਨਹੀਂ ਦੇਣਾ ਪ੍ਰੋਪਰਲੀ। ਠੀਕ ਹੋ ਗਿਆ। ਉਸ ਤੋਂ ਇੱਕ ਹਫਤੇ ਬਾਅਦ ਉਹਨਾਂ ਨੇ ਬਲੱਡ ਦਾ ਸੈਂਪਲ ਲਿਆ ਤਾਂ ਉਹਦੇ 'ਚ ਇੱਕ ਖਾਸ ਚੀਜ਼ ਹੁੰਦੀ ਹੈ ਜਿਸ ਨੂੰ ਟੀਲੋਮੀਅਰ ਲੈਂਥ ਕਹਿੰਦੇ ਆ। ਉਹ ਡਿਸਾਈਡ ਕਰਦੀ ਹੈ ਵੀ ਤੁਹਾਡੀ ਲਾਈਫ ਕਿੰਨੀ ਕੁ ਹੈ ਰਫਲੀ। ਠੀਕ ਹੈ। ਉਹਨਾਂ ਨੇ ਦੇਖਿਆ ਕਿ ਉਹ ਜਿਹੜੀ ਟੀਲੋਮੀਅਰ ਹੈ ਨਾ, ਉਹ ਤਾਂ ਸਾਰੇ ਛੋਟੇ ਹੋ ਗਏ। ਮੀਨਿੰਗ ਉਹਨਾਂ ਦੀ ਲਾਈਫ ਘਟ ਗਈ, ਜਿਨ੍ਹਾਂ ਨੂੰ ਹਫਤਾ ਸੌਣ ਨਹੀਂ ਦਿੱਤਾ। ਠੀਕ ਹੈ। ਉਹਨਾਂ ਚੋਂ ਸਾਲ ਬਾਅਦ ਉਹਨਾਂ ਨੇ ਦੇਖਿਆ ਅੱਧੇ ਬੰਦਿਆਂ ਦੀ ਠੀਕ ਵੀ ਨਹੀਂ ਹੋਈ। ਅੱਛਾ, ਹੁਣ ਤੁਸੀਂ ਇਮੇਜਿਨ ਕਰੋ, ਤੁਸੀਂ ਕਿੰਨੇ ਪ੍ਰੈਸ਼ਰ ਲੈਂਦੇ ਹੋ ਯਾਰ, ਤੁਸੀਂ ਕਿੰਨਾ ਨੀਂਦਰੇ ਕੱਟਦੇ ਹੋ, ਬੁਰੇ ਹਾਲ ਬਾਂਕੇ ਦਿਹਾੜੇ, ਹੈ ਨਾ? ਸੋ ਇਹ ਸਾਨੂੰ ਲਾਈਫ ਸਟਾਈਲ ਜੋ ਸਾਡੇ ਬਾਪ ਦਾਦਾ ਕਰਦੇ ਸੀਗੇ, ਉਹਨੂੰ ਕਾਪੀ ਕਰਨੇ ਦੀ ਕੋਸ਼ਿਸ਼ ਕਰੋ। ਖਾਣਾ ਨਹੀਂ, ਬਾਕੀ ਚੀਜ਼ਾਂ। I think ਜੇ ਅਸੀਂ ਉਹਨਾਂ ਨੂੰ ਕਾਪੀ ਕਰ ਲਈਏ ਨਾ ਜੀ, ਮੇਬੀ ਉਹਨਾਂ ਨੂੰ ਸੰਸਕਾਰ ਹੀ ਕਹਿ ਲਓ ਭਾਵੇਂ, I think ਉਹਦੇ ਨਾਲ ਅਸੀਂ ਸਾਰੇ ਜਣੇ ਬਚਾਂਗੇ। ਨੰਬਰ 2, ਸਾਨੂੰ ਹੈਲਦੀ ਖਾਣਾ ਚਾਹੀਦਾ ਹੈ। ਹੈਲਦੀ ਦੇ ਵਿੱਚ ਸਾਨੂੰ ਫਰੂਟ ਜ਼ਿਆਦਾ, ਸੈਲਡ ਜ਼ਿਆਦਾ, ਕਾਰਬੋਹਾਈਡਰੇਟ ਘੱਟ। ਠੀਕ ਹੈ, ਫੈਟ ਘੱਟ। ਨੰਬਰ 3, ਸਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਰੋਜ਼। ਨੰਬਰ 4, ਰੈਗੂਲਰ ਚੈੱਕ ਕਰੋ ਕਿ ਕਈ ਖਤਰੇ ਦੀਆਂ ਨਿਸ਼ਾਨੀਆਂ ਜਾਂ ਜਿਹੜੀਆਂ ਚੀਜ਼ਾਂ ਹਾਰਟ ਦੀ ਪ੍ਰੋਬਲਮ ਕਰ ਸਕਦੀਆਂ, ਬਲੱਡ ਪ੍ਰੈਸ਼ਰ ਹੋ ਗਿਆ, ਸ਼ੂਗਰ ਹੋ ਗਈ, ਸ਼ੂਗਰ ਦੇ ਵੀ ਤਾਂ ਸਿੰਪਟਮ ਨਹੀਂ ਹੁੰਦੇ ਨਾ ਕਾਫੀ ਦੇਰ ਤੇ, ਹੈ ਨਾ, ਤੇ ਕੋਲੇਸਟ੍ਰੋਲ ਉਹਦੇ ਤਾਂ ਬਿਲਕੁਲ ਹੀ ਕੋਈ ਸਿੰਪਟਮ ਨਹੀਂ, ਵੀ ਇਹਨਾਂ ਨੂੰ ਆਪਾਂ ਚੈੱਕ ਕਰਦੇ ਰਹੀਏ।
ਜੀ ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, thank you, thank you very much.
ਦਰਸ਼ਕੋ, ਵਾਕਈ ਸਰ ਹੋਰਾਂ ਨੇ ਹਰ ਵਾਰ ਦੀ ਤਰ੍ਹਾਂ ਬਹੁਤ ਸੋਹਣੀ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਅਸੀਂ ਵਧੀਆ ਜ਼ਿੰਦਗੀ ਨੂੰ ਕਿਵੇਂ ਜੀ ਸਕਦੇ ਹਾਂ। BP ਬਾਰੇ ਸਾਡੇ ਬਹੁਤ ਸਾਰੇ ਭੁਲੇਖੇ ਸੀ ਜਿਨ੍ਹਾਂ ਨੂੰ ਸਰ ਨੇ ਦੂਰ ਕੀਤਾ ਆ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਜੇਕਰ ਤੁਹਾਡੇ ਵੀ ਕੋਈ ਸਵਾਲ ਨੇ ਤਾਂ ਤੁਸੀਂ ਸਾਨੂੰ ਉਹ ਵੀ ਲਿਖ ਸਕਦੇ ਹੋ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।